ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਮੇਰੇ ਜ਼ਿਹਨ ਦੇ ਵਿੱਚ ਕੁਝ ਅਜਿਹੇ ਪ੍ਰਸ਼ਨ ਨੇ ਜਿਨ੍ਹਾਂ ਪ੍ਰਸ਼ਨਾਂ ਦਾ ਉੱਤਰ ਲੈਣ ਵਾਸਤੇ ਮੈਂ ਬਹੁਤ ਸਾਰੇ ਲੋਕਾਂ ਨਾਲ ਸੰਪਰਕ ਕੀਤਾ ਹੈ ਔਰ ਉਹ ਲੋਕ ਜਿਨ੍ਹਾਂ ਨੇ ਹਰ ਪ੍ਰਸ਼ਨ ਦਾ ਉੱਤਰ ਬੜੀ ਬੇਬਾਕੀ ਦੇ ਨਾਲ ਦਿੱਤਾ ਹੈ। ਪ੍ਰਸ਼ਨ ਇਹ ਹੈ ਕਿ ਆਖਰਕਾਰ ਦਿਨੋਂ ਦਿਨ ਮਹਿਸੂਸ ਕਰ ਰਹੇ ਹਾਂ ਕਿ ਬਜ਼ੁਰਗਾਂ ਦਾ ਸਤਿਕਾਰ ਕਿਉਂ ਘਟਦਾ ਜਾ ਰਿਹਾ ਹੈ। ਇਹ ਵੀ ਮਹਿਸੂਸ ਕਰ ਰਹੇ ਹਾਂ ਕਿ ਆਖਰਕਾਰ ਪੰਜਾਬ ਦੇ ਵਿੱਚ ਬਿਰਧ ਆਸ਼ਰਮਾਂ ਦਾ ਜਿਹੜਾ ਕਹਿ ਸਕਦੇ ਹਾਂ ਆਪਾਂ, ਮਤਲਬ ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਦਿਨੋਂ ਦਿਨ ਵੱਧ ਕਿਉਂ ਰਹੀ ਹੈ। ਆਖਰਕਾਰ ਕਾਰਨ ਕੀ ਹੈ ਕਿ ਇੱਕ ਸਮਾਂ ਸੀ ਜਦੋਂ ਪੂਰਾ ਪਰਿਵਾਰ ਇਕੱਠਾ ਬੈਠ ਕੇ ਰਾਤ ਨੂੰ, ਮਤਲਬ ਕਾਫੀ ਰਾਤ ਤੱਕ ਇੱਕ ਦੂਜੇ ਦੇ ਨਾਲ ਦੁੱਖ ਸੁੱਖ ਦੀਆਂ ਗੱਲਾਂ ਸਾਂਝੀਆਂ ਕਰਦਾ ਰਹਿੰਦਾ ਸੀ ਔਰ ਇੱਕੋ ਹੀ ਰਸੋਈ ਦਾ ਬਣਿਆ ਹੋਇਆ ਭੋਜਨ ਸਾਰੇ ਖਾਂਦੇ ਸੀ। ਪਰ ਅੱਜ ਅੱਜ ਪੈਸੇ ਦੀ ਦੌੜ ਦੇ ਪਿੱਛੇ ਆਪਾਂ ਇਸ ਕਦਰ ਇਸ ਕਦਰ ਪੈ ਚੁੱਕੇ ਹਾਂ ਕਿ ਜਿਨ੍ਹਾਂ ਬਜ਼ੁਰਗਾਂ ਨੇ ਸਾਡੀ ਜ਼ਿੰਦਗੀ ਦੀ ਨੀਂਹ ਰੱਖੀ ਹੈ, ਜਿਨ੍ਹਾਂ ਬਜ਼ੁਰਗਾਂ ਨੇ ਸਾਨੂੰ ਵਧਾਇਆ ਔਰ ਸਾਨੂੰ ਜ਼ਿੰਦਗੀ 'ਚੋਂ ਵਿਚਰਨ ਦਾ ਗੁਰ ਸਿਖਾਇਆ, ਅੱਜ ਉਹਨਾਂ ਨੂੰ ਹੀ ਆਪਾਂ ਨਜ਼ਰਅੰਦਾਜ਼ ਕਰ ਰਹੇ ਹਾਂ। ਔਰ ਦੋਸਤੋ, ਬਜ਼ੁਰਗਾਂ ਦਾ ਨਾ ਸਤਿਕਾਰ ਕਰਨ ਦਾ ਸਭ ਤੋਂ ਵੱਡਾ ਲਾਸ ਤਾਂ ਸਾਨੂੰ ਹੁੰਦਾ ਹੈ। ਜਦੋਂ ਆਪਾਂ ਲੋਕ ਇਸ ਉਮਰ ਦੇ ਤਕਾਜ਼ੇ ਵਿੱਚ ਜਾਵਾਂਗੇ ਤਾਂ ਫਿਰ ਸਾਡੇ ਬੱਚੇ ਵੀ ਉਨਾ ਹੀ ਸਤਿਕਾਰ ਕਰਨਗੇ ਜਿੰਨਾ ਅਸੀਂ ਆਪਣੇ ਬਜ਼ੁਰਗਾਂ ਦਾ ਕੀਤਾ ਹੋਇਆ ਹੈ। ਇਸ ਪੂਰੇ ਵਿਸ਼ੇ ਨੂੰ ਲੈ ਕੇ ਮੇਰੀ ਮੁਲਾਕਾਤ ਰਿਟਾਇਰਡ ਲੈਕਚਰਰ ਮੈਡਮ ਰਣਜੀਤ ਕੌਰ ਜੀ ਦੇ ਨਾਲ ਹੋਈ, ਜਿਨ੍ਹਾਂ ਦੇ ਨਾਲ ਮੈਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ ਔਰ ਉਹਨਾਂ ਨੇ ਵੀ ਹਰ ਸਵਾਲ ਦਾ ਜਵਾਬ ਜਿਹੜਾ ਹੈ ਉਹ ਬੜੀ ਬੇਬਾਕੀ ਦੇ ਨਾਲ ਦਿੱਤਾ ਹੈ। ਆਪਾਂ ਮਾਰਦੇ ਹਾਂ ਪਹਿਲਾਂ ਇਸ ਪੂਰੀ ਗੱਲਬਾਤ ਤੇ ਇੱਕ ਨਜ਼ਰ। ਸਤਿ ਸ਼੍ਰੀ ਅਕਾਲ। ਇਸ ਵਕਤ ਮੈਂ ਯਾਨੀ ਤੁਹਾਡਾ ਦੋਸਤ ਸੋਮ ਸਹੋਤਾ ਮਜੀਠੀਆ ਇਨਕਲਾਬ ਬੈਠੇ ਹਾਂ ਔਰ ਮੇਰੇ ਨਾਲ ਇੱਕ ਬਹੁਤ ਹੀ ਸਾਡੇ ਸਮਾਜ ਦਾ ਮਾਣ ਔਰ ਜਿਨ੍ਹਾਂ ਨੇ ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾਇਆ ਹੈ ਔਰ ਉਹਨਾਂ ਦੇ ਬੱਚੇ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਦੇ ਯਾਨੀ ਕਿ ਜਿਹੜੇ ਉਹਨਾਂ ਦੇ ਕੋਲੋਂ ਪੜ੍ਹ ਕੇ ਗਏ ਨੇ ਬੱਚੇ, ਉਹ ਮਾਸ਼ਾਅੱਲਾ ਅੱਜ ਜ਼ਿੰਦਗੀ ਦੀਆਂ ਤਰੱਕੀਆਂ ਦਾ ਹਿੱਸਾ ਬਣ ਰਹੇ ਨੇ। ਅੱਜ ਜਿਸ ਸ਼ਖਸੀਅਤ ਦੇ ਨਾਲ ਮੈਂ ਗੱਲ ਕਰ ਰਿਹਾ, ਉਹ ਬਤੌਰ ਲੈਕਚਰਰ ਰਿਟਾਇਰ ਹੋਏ ਨੇ ਔਰ ਮਾਸ਼ਾਅੱਲਾ ਆਉਣ ਵਾਲੀ ਪੀੜ੍ਹੀ ਨੂੰ ਅੱਜ ਵੀ ਸੇਧ ਦੇ ਰਹੇ ਨੇ। ਅੱਜ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਆਖਰਕਾਰ ਸਮਾਜ ਦੇ ਵਿੱਚੋਂ ਦਿਨੋਂ ਦਿਨ ਬਜ਼ੁਰਗਾਂ ਦਾ ਜਿਹੜਾ ਸਤਿਕਾਰ ਹੈ ਉਹ ਕਿਉਂ ਘਟ ਰਿਹਾ ਹੈ। ਇਸ ਵਿਸ਼ੇ ਨੂੰ ਲੈ ਕੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਲੈਕਚਰਾਰ ਦੇ ਤੌਰ ਤੇ ਰਿਟਾਇਰ ਹੋਏ ਨੇ, ਉਹਨਾਂ ਦਾ ਨਾਮ ਹੈ ਮੈਡਮ ਰਣਜੀਤ ਕੌਰ ਜੀ। ਭੈਣ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਰਿਟਾਇਰ ਹੋਏ ਹੋ ਤੁਸੀਂ ਮੈਡਮ?
ਮੈਂ ਜੀ ਬਟਾਲਾ ਤੋਂ, ਉੱਥੇ ਡੀਏਵੀ ਕਾਲਜ ਸੀ, ਡੀਏਵੀ ਕਾਲਜ ਫਾਰ ਗਰਲਸ ਬਟਾਲਾ।
ਜੀ ਜੀ।
ਮੈਂ ਉੱਥੋਂ ਰਿਟਾਇਰ ਹੋਈ ਸੀ ਦੋ ਹਜ਼ਾਰ ਸੰਨ ਦੇ ਵਿੱਚ।
ਅੱਛਾ, ਦੋ ਹਜ਼ਾਰ ਦੇ ਵਿੱਚ, ਮਤਲਬ ਪੱਚੀ ਸਾਲ ਹੋ ਚੱਲੇ।
ਹਾਂਜੀ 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 ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਮਤਲਬ ਕਿਸ ਸਬਜੈਕਟ ਨੂੰ ਟੀਚ ਕਰਦੇ ਸੀ ਉੱਥੇ?
ਮੈਂ ਵੈਸੇ ਤੇ ਦੋ ਸਬਜੈਕਟਸ ਵਿੱਚ ਐਮਏ ਕੀਤੀ ਸੀ, ਪੋਲੀਟੀਕਲ ਸਾਇੰਸ ਤੇ ਹਿਸਟਰੀ, ਪਰ ਮੈਂ ਜ਼ਿਆਦਾ ਟੀਚਿੰਗ ਹਿਸਟਰੀ ਵਿੱਚ ਕੀਤੀ ਸੀ।
ਜੀ। ਅੱਛਾ, ਜ਼ਿਆਦਾ ਹਿਸਟਰੀ ਵਿੱਚ ਕੀਤੀ ਹੈ।
ਹਾਂਜੀ ਹਾਂਜੀ।
ਅੱਛਾ ਮੈਡਮ, ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ ਬਤੌਰ ਲੈਕਚਰਰ ਹੁਣ ਤੱਕ?
ਅਹ ਬਤੌਰ ਲੈਕਚਰਰ ਬੱਚਿਆਂ ਦੇ ਵਿੱਚ ਆਮ ਤੌਰ ਤੇ ਤੇ ਵੈਸੇ ਕੁਛ ਨਾ ਕੁਛ ਕਰਨ ਦਾ ਉਤਸ਼ਾਹ ਰਹਿੰਦਾ ਸੀ।
ਜੀ।
ਵਿੱਚ ਦੇ ਬੱਚੇ ਕੁਛ ਨਹੀਂ ਨੇ ਤੇ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਜਾਂ ਕੁਛ ਹੋਰ ਸਾਹਮਣੇ ਕੋਈ ਆਬਜੈਕਟ ਦੇ ਕੇ ਤੇ ਉਹਨਾਂ ਨੂੰ ਪ੍ਰੇਰਨਾ ਦਿੰਦੇ ਸੀ, ਤੇ ਉਹਦੇ ਨਾਲ ਬੱਚੇ ਠੀਕ ਰਸਤੇ ਤੇ ਆ ਜਾਂਦੇ ਸੀਗੇ।
ਹੂੰ ਜੀ ਜੀ।
ਬੱਚੇ ਅੱਛੇ ਨੰਬਰ ਵੀ ਲੈ ਲੈਂਦੇ ਸੀ, ਬੱਚੇ ਲਿਖਣ ਵੀ ਲੱਗ ਜਾਂਦੇ ਸੀ।
ਹੂੰ
ਤੇ ਕਿਉਂਕਿ ਮੇਰੇ ਕੋਲ ਉਸ ਤੋਂ ਇਲਾਵਾ ਯੂਥ ਵੈਲਫੇਅਰ ਕਲੱਬ ਵੀ ਸੀ, ਯੂਨੀਵਰਸਿਟੀ ਦੀ ਯੂਥ ਫੈਸਟੀਵਲ ਦੇ ਵਿੱਚ ਟੀਮਾਂ ਤਿਆਰ ਕਰਨੀਆਂ ਹੁੰਦੀਆਂ ਸੀ।
ਅੱਛਾ ਜੀ। ਜੀ।
ਸੋ ਬੱਚੇ ਕਈ ਪਾਸੇ ਇਸ ਤਰੀਕੇ ਨਾਲ ਧਿਆਨ ਦਿੰਦੇ ਸੀ ਤੇ ਉਹਨਾਂ ਦਾ ਨਾਲ ਮੇਲ ਜੋਲ ਹੁੰਦਾ ਰਹਿੰਦਾ ਸੀ।
ਮਤਲਬ ਯੂਥ ਫੈਸਟੀਵਲ ਜਦੋਂ ਹੋਇਆ ਕਰਦੇ ਸੀ ਤਾਂ ਤੁਸੀਂ ਉਸ ਨੂੰ ਲੀਡ ਕਰਦੇ ਸੀ?
ਹਾਂਜੀ, ਮੈਂ ਆਪਣੇ ਕਾਲਜ ਦੀ ਟੀਮ ਨੂੰ ਮੈਂ ਹੀ ਲੀਡ ਕਰਦੀ ਸੀ।
ਜੀ ਜੀ।
ਤੇ
ਬਟਾਲੇ ਨੂੰ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜੀ?
ਹਾਂਜੀ ਹਾਂਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਸੀ।
ਜੀ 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 ਜੀ। ਅੱਛਾ, ਜੇ ਦੂਸਰੇ ਪਾਸੇ ਗੱਲ ਕਰੀਏ ਤੇ ਮਤਲਬ ਤੁਹਾਡੇ ਹਸਬੰਡ ਵੀ ਇਸੇ ਫੀਲਡ ਵਿੱਚ ਸੀ ਜਾਂ ਉਹਨਾਂ ਦਾ ਅਲੱਗ ਤਰ੍ਹਾਂ ਦਾ ਡਿਪਾਰਟਮੈਂਟ ਸੀ?
ਨਹੀਂ, ਡਿਪਾਰਟਮੈਂਟ ਤੇ ਅਲੱਗ ਸੀਗਾ।
ਜੀ
ਉਹ ਗੁਰਦਾਸਪੁਰ ਗਵਰਨਮੈਂਟ ਕਾਲਜ ਵਿੱਚ ਲੈਕਚਰਰ ਸੀ, ਉਹਨਾਂ ਦਾ ਸਬਜੈਕਟ ਸਾਈਕੋਲੋਜੀ ਸੀ, ਪਰ ਉਹਨਾਂ ਨੂੰ ਬਹੁਤ ਇੰਟਰਸਟ ਸੀ ਆਰਟ ਦੇ ਵਿੱਚ, ਖਾਸ ਤੌਰ ਤੇ ਮਿਊਜ਼ਿਕ, ਕਲਾਸੀਕਲ ਮਿਊਜ਼ਿਕ, ਵੈਸਟਰਨ ਵੀ, ਇੰਡੀਅਨ ਵੀ, ਪਹਿਚਾਨ ਵੀ ਬਹੁਤ ਸੀ।
ਜੀ। ਅੱਛਾ, ਸਾਈਕੋਲੋਜੀ। ਹਾਂ ਹਾਂ ਹਾਂ। ਜੀ ਜੀ। ਵਾਹ ਜੀ।
ਇਸ ਤੋਂ ਇਲਾਵਾ ਉਹਨਾਂ ਨੂੰ ਉਰਦੂ, ਇੰਗਲਿਸ਼, ਪੰਜਾਬੀ, ਹਿੰਦੀ ਲਿਟਰੇਚਰ
ਭਾਸ਼ਾਵਾਂ ਦਾ।
ਬਹੁਤ ਗਿਆਨ ਸੀ।
ਅਰੇ
ਖਾਸ ਤੌਰ ਤੇ ਉਰਦੂ ਤੇ ਇੰਗਲਿਸ਼ ਸਬਜੈਕਟ ਉਹਨਾਂ ਦਾ ਸਾਈਕੋਲੋਜੀ ਸੀ, ਪਰ ਇਹਨਾਂ ਦੋ ਸਬਜੈਕਟਸ ਵਿੱਚ ਉਹਨਾਂ ਨੂੰ ਮਹਾਰਤ ਵੀ ਸੀ ਤੇ ਸ਼ੌਕ ਵੀ ਸੀ।
ਜੀ। ਅੱਛਾ ਭੈਣ ਜੀ, ਮੇਰਾ ਅੱਜ ਦਾ ਵਿਸ਼ਾ ਜਿਵੇਂ ਮੈਂ ਪਹਿਲਾਂ ਡਿਸਕਸ ਤੁਹਾਡੇ ਨਾਲ ਕੀਤਾ ਹੀ ਸੀ ਫੋਨ ਦੇ ਉੱਪਰ, ਤੇ ਆਖਰਕਾਰ ਕੀ ਕਾਰਨ ਹੈ ਕਿ ਦਿਨੋਂ ਦਿਨ ਬਜ਼ੁਰਗਾਂ ਦਾ ਸਤਿਕਾਰ ਸਮਾਜ ਦੇ ਵਿੱਚੋਂ ਘਟਦਾ ਜਾ ਰਿਹਾ ਹੈ?
ਹਾਂਜੀ,
ਸਤਿਕਾਰ ਘਟਣ ਦੇ ਕਾਰਨ ਕੀ ਹੈ? ਕਿ ਤੁਹਾਡੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਹੀ ਮਤਲਬ ਦੁਰਦਸ਼ਾ ਸੀ ਬਜ਼ੁਰਗਾਂ ਦੀ, ਜਾਂ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜਾਂ ਕਿਸ ਤਰ੍ਹਾਂ ਦੇ ਸੰਸਕਾਰ ਉਹ ਦਿੰਦੇ ਸੀਗੇ ਜੋ ਸੰਸਕਾਰ ਅੱਜ ਵੀ ਅਸੀਂ ਆਪਣੇ ਜ਼ਿਹਨ 'ਚ ਵਸਾਏ ਹੋਏ?
ਇਹ ਤੁਹਾਡੀ ਜਿਹੜੀ ਤੁਸੀਂ ਸਮੱਸਿਆ ਦੀ ਗੱਲ ਕੀਤੀ ਹੈ, ਹੈ ਤਾਂ ਬਹੁਤ ਪ੍ਰਚਲਿਤ ਔਰ ਆਮ ਦੇਖੀ ਜਾਂਦੀ ਹੈ, ਪਰ ਇਹਦੇ ਵਿੱਚ ਜੋ ਮੈਂ ਸੋਚਦੀ ਹਾਂ ਕਿ ਸਮੇਂ ਦੇ ਤਬਦੀਲੀ ਦੇ ਨਾਲ ਬਹੁਤ ਕੁਝ ਬਦਲਦਾ ਰਹਿੰਦਾ ਹੈ।
ਜੀ ਹੂੰ ਜੀ।
ਠੀਕ ਹੈ, ਉਹ ਸਮਾਂ ਸੀ ਜਦੋਂ ਕਿ ਬਜ਼ੁਰਗਾਂ ਦਾ ਬਹੁਤ ਮਾਣ ਸੀ, ਸਤਿਕਾਰ ਸੀ, ਡਰ ਵੀ ਸੀ, ਭੈ ਸੀ ਤੇ ਉਹਨਾਂ ਦੀ ਹਰ ਤਰ੍ਹਾਂ ਦੀ ਗੱਲ ਮੰਨੀ ਜਾਂਦੀ ਸੀ। ਕੁਝ ਵੀ ਪਰਿਵਾਰ ਵਿੱਚ ਰਹਿੰਦੇ, ਪਰਿਵਾਰ ਰਹਿੰਦੇ ਵੀ ਇਕੱਠੇ ਸੀ, ਕੁਝ ਵੀ ਹੋਵੇ ਤਾਂ ਵੱਡਿਆਂ ਤੋਂ ਸਲਾਹ ਲਈ ਜਾਂਦੀ ਸੀ।
ਜੀ। ਜੀ। ਹੂੰ
ਤੇ ਹੁਣ ਹੌਲੀ ਹੌਲੀ ਇਹ ਹੈ ਕਿ ਕੁਝ ਸਮਾਜਿਕ ਤਬਦੀਲੀਆਂ ਕਰਕੇ, ਕੁਝ ਆਰਥਿਕ ਸਾਧਨਾਂ ਦੇ ਪਰਿਵਰਤਨ ਕਰਕੇ ਹੌਲੀ ਹੌਲੀ ਸਮਾਜ ਦੇ ਵਿੱਚ ਪਰਿਵਾਰ ਛੋਟੇ ਹੁੰਦੇ ਜਾ ਰਹੇ ਨੇ।
ਹੂੰ ਹੂੰ
ਕਦੇ ਮੈਨੂੰ ਛੋਟੀ ਜਿਹੀ ਘਟਨਾ ਯਾਦ ਆ ਗਈ, ਸ਼ਾਇਦ ਤੁਸੀਂ ਵੀ ਸੁਣੀ ਹੋਏਗੀ, ਕਿ ਕਦੇ ਹੁੰਦਾ ਸੀ ਵੀ ਵਿਆਹ ਸ਼ਾਦੀ ਵਿੱਚ ਵੀ ਸਭ ਤੋਂ ਪਹਿਲਾਂ ਉਹਨਾਂ ਦੀ ਰਾਏ ਲੈਣੀ ਬਜ਼ੁਰਗਾਂ ਦੀ, ਹੈ ਨਾ?
ਜੀ। ਹੂੰ, ਬਹੁਤ ਅੱਛਾ, ਬਹੁਤ ਅੱਛਾ।
ਇੱਕ ਵਾਰੀ ਏਦਾਂ ਕਹਿੰਦੇ ਨੇ ਘਟਨਾ ਹੋਈ ਕਿ ਕੁੜੀ ਵਾਲਿਆਂ ਨੇ ਕਹਿਤਾ, ਨਹੀਂ ਜੀ, ਬਰਾਤ ਵਿੱਚ ਕੋਈ ਬਜ਼ੁਰਗ ਨਹੀਂ ਆਏਗਾ।
ਅੱਛਾ ਜੀ।
ਹਾਂਜੀ।
ਹੂੰ
ਤੇ ਉਹਨਾਂ ਨੇ ਕਿਹਾ ਚਲੋ ਠੀਕ ਹੈ। ਜਦੋਂ ਘਰ ਜਾ ਕੇ ਸਲਾਹ ਕੀਤੀ ਤੇ ਕਹਿੰਦੇ ਨਹੀਂ, ਕੋਈ ਗੱਲ ਹੈ, ਸਾਨੂੰ ਲੈ ਜਾਣਾ ਚਾਹੀਦਾ।
ਹੂੰ ਅੱਛਾ।
ਬਜ਼ੁਰਗ ਨੂੰ ਨਾਲ ਲੈ ਗਏ, ਉਹਨਾਂ ਨੇ ਬਾਹਰ ਵੱਖਰੀ ਜਗ੍ਹਾ ਤੇ ਬਿਠਾ ਦਿੱਤਾ ਵੀ ਤੁਸੀਂ ਇੱਥੇ ਬੈਠੋ, ਪਹਿਚਾਨੇ ਨਾ ਜਾਣ।
ਹੂੰ ਪਹਿਚਾਣੇ ਨਾ ਜਾਣ। ਜੀ।
ਜਦੋਂ ਉੱਥੇ ਗਏ ਤਾਂ ਉਹਨਾਂ ਨੇ ਕਿਹਾ ਵੀ ਅੱਛਾ, ਕਹਿੰਦੇ ਸਾਡੇ ਰਿਵਾਇਤ ਹੈ ਵੀ ਨਾਨ ਵੈਜ ਤੇ ਬਰਾਤੀ ਤੇ ਅਸੀਂ ਰਲ ਕੇ ਸਾਰਿਆਂ ਨੇ ਇੱਕ ਇੱਕ ਬੱਕਰਾ ਖਾਣਾ ਹੈ।
ਹੂੰ ਜੀ।
ਕਹਿੰਦੇ ਅੱਛਾ। ਕਹਿੰਦੇ ਚਲੋ ਜਰਾ ਸਲਾਹ ਕਰ ਲਈਏ।
ਹਾਂ।
ਸਲਾਹ ਕਰਨ ਲਈ ਗਏ, ਬਾਹਰ ਜਾ ਕੇ ਬਜ਼ੁਰਗ ਨੂੰ ਪੁੱਛਿਆ, ਕਹਿੰਦੇ ਵੀ ਇਸ ਤਰ੍ਹਾਂ।
ਹਾਂ। ਜੀ।
ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਇੱਕ ਵਾਰੀ ਤਾਂ ਇੱਕੋ ਬਣੇਗਾ ਨਾ, ਸਾਰੇ ਤਾਂ ਇਕੱਠੇ ਬਣ ਨਹੀਂ ਸਕਦੇ, ਇੱਕ ਵਾਰੀ ਇੱਕ ਬਣੇਗਾ ਤੇ ਸਾਰੇ ਰਲ ਕੇ ਤੁਸੀਂ ਖਾਓਗੇ ਤੇ ਹੋ ਜਾਏਗਾ, ਤੇ ਮੰਨ ਲਓ ਉਹਨਾਂ ਦੀ ਗੱਲ।
ਹੂੰ ਬਿਲਕੁਲ। ਜੀ। ਹੂੰ
ਉਹ ਵਾਪਿਸ ਜਾਂਦੇ, ਕਹਿੰਦੇ ਇਹਦਾ ਮਤਲਬ ਤੁਹਾਡੇ ਨਾਲ ਬਜ਼ੁਰਗ ਕੋਈ ਹੈ, ਇਹ ਸਲਾਹ ਸਧਾਰਨ ਬੰਦਾ ਨਹੀਂ ਦੇ ਸਕਦਾ।
ਹੈ, ਨਹੀਂ ਦੇ ਸਕਦਾ।
ਤਾਂ ਇਹ ਬਜ਼ੁਰਗਾਂ ਦੀ ਇੱਕ ਇੱਜ਼ਤ, ਇੱਕ ਉਹਨਾਂ ਦੀ ਮਤਲਬ ਦੇਖੋ ਜੇ ਵਰ੍ਹੇ ਬਿਤਾਏ ਨੇ ਤੇ ਵਰ੍ਹਿਆਂ ਦੇ ਨਾਲ ਬਹੁਤ ਕੁਝ ਸਿੱਖਿਆ ਵੀ ਤੇ ਹੈ ਨਾ।
ਜੀ ਜੀ।
ਉਹ
ਮੈਂ ਤੁਸੀਂ ਡਿਸਕਸ ਕਰ ਰਹੇ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਛੋਟੇ-ਛੋਟੇ ਕਮਰੇ ਹੁੰਦੇ ਸੀ, ਕੱਚੇ ਕਮਰੇ ਹੁੰਦੇ ਸੀਗੇ ਔਰ ਉਸੇ ਕਮਰਿਆਂ ਦੇ ਵਿੱਚ ਮਤਲਬ ਇੱਕ ਪਰਿਵਾਰ ਦੇ ਜਿਹੜੇ ਟੋਟਲ ਜੇ ਆਪਾਂ ਗੱਲ ਕਰੀਏ ਦਸ ਤੋਂ ਪੰਦਰਾਂ ਜੀ ਰਿਹਾ ਕਰਦੇ ਸੀ, ਇੱਕੋ ਹੀ ਰਸੋਈ ਦਾ ਬਣਿਆ ਭੋਜਨ ਕਰਦੇ ਸੀ।
ਹਾਂ, ਇੱਕ ਰਸੋਈ ਦੇ ਵਿੱਚ ਭੋਜਨ ਕਰਦੇ।
ਕੀ ਮਤਲਬ ਉਹ ਉਹ ਅੱਜ ਸੁਪਨੇ ਹੋ ਗਿਆ? ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਰਹਿੰਦੇ ਸੀ ਉਦੋਂ?
ਉਦੋਂ ਕੁਝ ਤਾਂ ਆਰਥਿਕ ਸਾਧਨਾਂ ਦੀ ਗੱਲ ਸੀ, ਇਸ ਕਰਕੇ ਉਹ ਇਕੱਠੇ ਰਹਿੰਦੇ ਸੀਗੇ।
ਜੀ। ਹੂੰ
ਲੋੜਾਂ ਬੱਚਿਆਂ ਦੀਆਂ, ਵੱਡਿਆਂ ਦੀਆਂ, ਸੋ ਕਾਲਡ ਲੋੜਾਂ ਬੜੀਆਂ ਘੱਟ ਸੀ, ਬੇਸਿਕਲੀ ਘੱਟ ਸੀਗੀਆਂ।
ਘੱਟ ਸੀ, ਸੀਮਤ ਸੀ। ਜੀ।
ਬੇਸਿਕਲੀ ਮਤਲਬ ਸਾਦਾ ਖਾਣਾ, ਸਾਦਾ ਪਹਿਨਣਾ ਤੇ ਆਪਸ ਵਿੱਚ ਪ੍ਰੇਮ ਪਿਆਰ ਨਾਲ ਰਹਿਣਾ।
ਹੂੰ ਜੀ।
ਜਦੋਂ ਜਦੋਂ ਕੁਛ ਆਰਥਿਕ ਸਾਧਨ ਵਧੇ ਨੇ ਤੇ ਸਾਰੇ ਸੋਚਦੇ ਨੇ ਵੀ ਸਾਨੂੰ ਇਹ ਇਸ ਤੋਂ ਵੀ ਵੱਧ ਚੀਜ਼ ਮਿਲਣੀ ਚਾਹੀਦੀ ਹੈ, ਸਾਨੂੰ ਸੁਤੰਤਰਤਾ ਮਿਲਣੀ ਚਾਹੀਦੀ ਹੈ।
ਹੂੰ ਕਿਆ ਬਾਤ। ਹੂੰ
ਕਦੇ ਹੁੰਦਾ ਸੀ ਉਹੀ ਗੱਲ ਕਿ ਬਜ਼ੁਰਗ ਨੇ ਘਰ ਚ ਆਉਣਾ, ਕੁੰਡਾ ਖੜਕਾਉਣਾ ਤੇ ਘਰਦਿਆਂ ਨੂੰ ਹੁੰਦਾ ਸੀ ਵੀ ਸਾਰੇ ਚੁੱਪ ਕਰ ਜਾਓ।
ਜੀ।
ਔਰਤਾਂ ਨੇ ਸਿਰ ਤੇ ਦੁਪੱਟੇ ਲੈ ਲੈਣੇ ਸਤਿਕਾਰ ਵਜੋਂ।
ਜੀ ਜੀ।
ਹੁਣ ਇਹ ਹਾਲ ਹੋ ਗਿਆ ਬਈ ਛੋਟੇ ਬੱਚੇ ਵੀ ਕਹਿੰਦੇ ਨੇ, ਜੇ ਉਹਨਾਂ ਨੂੰ ਇੰਨੇ ਕੁ ਸਾਧਨ ਮਿਲ ਗਏ ਨੇ, ਕਿਸੇ ਨੂੰ ਟੀਵੀ ਮਤਲਬ ਆਪਣੀ ਮਰਜ਼ੀ ਨਾਲ ਚਲਾਉਣ, ਮੋਬਾਈਲ ਹੈ, ਲੈਪਟਾਪ ਹੈ, ਸਾਰਾ ਕੁਝ, ਬਜ਼ੁਰਗਾਂ ਨੂੰ ਨਹੀਂ ਪਤਾ।
ਹੂੰ ਜੀ ਬਿਲਕੁਲ।
ਤੇ ਜੇ ਉਹਨਾਂ ਨੂੰ ਕੁਝ ਗੱਲ ਕਹੋ ਵੀ ਤੁਸੀਂ ਇਹ ਕੀ ਕਰ ਰਹੇ ਹੋ, ਤੁਹਾਨੂੰ ਨਹੀਂ ਪਤਾ।
ਹੂੰ
ਉਹ ਇੱਕ ਤਰ੍ਹਾਂ ਨਾਲ ਮਤਲਬ ਆਪਣੀ ਸੁਪੀਰੀਅਰਿਟੀ ਦੀ ਸ਼ੋਅ ਕਰਨ ਲੱਗ ਜਾਂਦੇ ਨੇ।
ਜੀ ਜੀ।
ਤੇ ਇਸ ਕਰਕੇ ਫਿਰ ਉਹ ਬਜ਼ੁਰਗਾਂ ਦਾ
ਇਹਦਾ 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 ਫਾਇਦਾ ਹੋਇਆ ਕਿ ਨੁਕਸਾਨ ਹੋਇਆ ਭੈਣ ਜੀ?
ਇਹਦਾ ਟੋਟਲ ਸਾਡੇ ਸਮਾਜਿਕ ਰਿਸ਼ਤਿਆਂ ਵਿੱਚ ਤੇ ਨੁਕਸਾਨ ਹੋਇਆ, ਰਿਸ਼ਤਿਆਂ ਵਿੱਚ ਨੁਕਸਾਨ ਹੋਇਆ।
ਬਹੁਤ ਅੱਛਾ।
ਆਰਥਿਕ ਤੌਰ ਤੇ ਠੀਕ ਹੈ, ਬੱਚੇ ਖੁਸ਼ ਨੇ, ਪਰ ਉਹਨਾਂ ਦੇ ਮਨਾਂ ਦੇ ਵਿੱਚ ਆਪਣੇ ਬਜ਼ੁਰਗਾਂ ਲਈ, ਆਪਣੇ ਈਵਨ ਦਾਦਾ ਦਾਦੀ ਲਈ ਤੇ ਬਹੁਤ ਹੀ ਘੱਟ ਸਤਿਕਾਰ ਹੈ।
ਹੂੰ ਜੀ
ਮਾਪਿਆਂ ਲਈ ਹੈ ਕੁਝ ਲਿਮਿਟਿਡ ਕਿਉਂਕਿ ਉਹਨਾਂ ਨੂੰ ਮਿਲਦਾ ਹੈ, ਲੇਕਿਨ ਦਾਦਾ ਦਾਦੀ ਲਈ ਜਾਂ ਬਜ਼ੁਰਗਾਂ ਲਈ ਉਹਨਾਂ ਦੇ ਮਨ ਵਿੱਚ ਸਨਮਾਨ ਘੱਟ ਹੋ ਗਿਆ।
ਜੀ ਜੀ। ਸ਼ਹਿਰ ਦੇ ਵਿੱਚ ਬਜ਼ੁਰਗ ਅੱਜ ਕੱਲ ਰਹਿ ਤਾਂ ਰਹੇ ਨੇ, ਪਰ ਜੇ ਮਜਬੂਰੀ ਬਸ ਬਹੁਤ ਸਾਰੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਕਿ ਹੁਣ ਜਿੱਥੇ ਪਰਿਵਾਰ ਹੈ ਉੱਥੇ ਰਹਿਣਾ ਪਏਗਾ, ਲੇਕਿਨ ਉਹ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ। ਕਾਰਨ ਕੀ ਹੈ?
ਉਹਦਾ ਕਾਰਨ ਮੇਰੇ ਖਿਆਲ ਅਨੁਸਾਰ ਬੱਚਿਆਂ ਦੇ ਕੰਮਾਂ ਦੇ ਵਿੱਚ ਰੁਝੇਵਾਂ ਬਹੁਤ ਹੈ।
ਜੀ।
ਆਰਥਿਕ ਸਾਧਨਾਂ ਨੂੰ ਵਧਾਉਣ ਦੇ ਲਈ ਰੁਝੇਵਾਂ ਵਧਾ ਲਿਆ, ਉਹ ਰੁਝੇਵਾਂ ਬਹੁਤ ਹੈ ਤੇ ਉਹ ਫਿਰ ਮਾਪਿਆਂ ਨੂੰ ਓਨਾ ਟਾਈਮ ਨਹੀਂ ਦੇ ਸਕਦੇ।
ਹੂੰ ਜੀ। ਹੂੰ
ਮਾਪਿਆਂ ਕੋਲ ਵੀ ਟਾਈਮ ਦੇ ਅਨੁਸਾਰ, ਜਿਸ ਤਰ੍ਹਾਂ ਅਸੀਂ ਕਹੀਏ ਵੀ ਸਾਧਨ ਬਦਲ ਕਰਕੇ, ਕਹਿਣ ਦੀ ਗੱਲ ਹੈ, ਸਾਡੇ ਘਰਾਂ ਵਿੱਚ ਮਿਕਸੀਆਂ ਨੇ ਤੇ ਸਾਡਾ ਘਰਾਂ 'ਚ ਗੈਸਾਂ ਨੇ ਤੇ ਸਾਰੇ ਸਾਧਨ ਨੇ, ਕੰਮ ਕਰਨ ਦਾ ਰੁਝੇਵਾਂ ਘੱਟ ਗਿਆ ਨਾ।
ਜੀ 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 ਜੀ। ਘਟ ਗਿਆ।
ਜਦੋਂ ਕੰਮ ਨਹੀਂ ਹੈ ਤੇ ਜਿਹੜਾ ਵਿਹਲਾ ਬੰਦਾ ਉਹਦੇ ਦਿਮਾਗ ਵਿੱਚ ਤਾਂ ਮਾੜੇ ਫੁਰਨੇ ਆਉਣੇ ਹੀ ਨੇ।
ਕਿਆ ਬਾਤ, ਬਹੁਤ ਖੂਬ।
ਇਸ ਕਰਕੇ ਬਜ਼ੁਰਗਾਂ ਲਈ ਜਿਸ ਤਰ੍ਹਾਂ ਕਹਿ ਸਕਦੇ ਹਾਂ ਅਸੀਂ ਕਿ ਬਜ਼ੁਰਗਾਂ ਨੂੰ ਸਿਰਫ ਇਹ ਨਹੀਂ ਵੀ ਬੱਚਿਆਂ ਤੋਂ ਐਕਸਪੈਕਟ ਕਰਨ, ਆਪ ਕੀ ਕਰ ਸਕਦੇ ਹੋ, ਆਪਣੇ ਸਮੇਂ ਨੂੰ ਠੀਕ ਤਰ੍ਹਾਂ ਨਾਲ ਵਰਤਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ ਬਿਲਕੁਲ। ਅੱਛਾ, ਇੱਕ ਗੱਲ ਹੋਰ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਿੱਦਾਂ ਸ਼ਾਦੀ ਦੀ ਤੁਸੀਂ ਪਹਿਲਾਂ ਹੀ ਉਦਾਹਰਨ ਦਿੱਤੀ ਹੈ ਕਿ ਜਦੋਂ ਵੀ ਘਰ ਦੇ ਵਿੱਚ ਕੋਈ ਕਲੇਸ਼ ਹੋ ਜਾਂਦਾ ਸੀ, ਕੋਈ ਆਪਸੀ ਮਿਸਅੰਡਰਸਟੈਂਡਿੰਗ ਹੋ ਜਾਂਦੀ ਸੀ, ਤਾਂ ਉਸ ਵੇਲਾ ਬਜ਼ੁਰਗਾਂ ਨੂੰ ਵਿੱਚ ਪਾ ਕੇ ਉਹ ਜਿਹੜੀ ਮਿਸਅੰਡਰਸਟੈਂਡਿੰਗ ਸੀ ਉਹ ਔਨ the spot ਜਿਹੜੀ ਹੈ ਉਸ ਨੂੰ ਹੱਲ ਕਰ ਲਿਆ ਜਾਂਦਾ ਸੀ।
ਠੀਕ ਹੈ।
ਕਾਰਨ ਕੀ ਹੈ ਕਿ ਇੰਨੇ ਤਰੀਕੇ ਨਾਲ ਕਿਸੇ ਸਮੱਸਿਆ ਦਾ ਹੱਲ ਹੋਣਾ, ਮਤਲਬ ਅੱਜ ਹਾਲਾਤ ਇਹ ਹੈ ਕਿ ਸਾਰੀ ਉਮਰ ਕੋਰਟ ਕਚਹਿਰੀਆਂ ਦੇ ਚੱਕਰਾਂ ਵਿੱਚ ਲੱਗ ਜਾਂਦੀ ਹੈ, ਫਿਰ ਬਜ਼ੁਰਗਾਂ ਦਾ ਕਿਹਾ ਸਿਰ ਮੱਥੇ ਨਾ ਹੋਇਆ। ਮੈਂ
ਪਹਿਲੇ ਟਾਈਮ ਤੇ ਤਾਂ ਹੈ ਸੀ ਨਾ ਵੀ ਬਜ਼ੁਰਗਾਂ ਦੀ ਗੱਲ ਮੰਨਣੀ ਹੈ, ਹੈਨਾ।
ਹੂੰ ਜੀ।
ਹੁਣ ਜੇ ਕੋਈ ਝਗੜਾ ਤੇ ਕਹਿਣਗੇ ਤੁਹਾਨੂੰ ਨਹੀਂ ਪਤਾ, ਹੈਨਾ।
ਹੂੰ
ਇਸ ਕਰਕੇ ਉਸ ਝਗੜੇ ਫਿਰ ਉਹੀ ਗੱਲ ਹੈ ਕਿ ਕਚਹਿਰੀਆਂ 'ਚ ਜਾਂਦੇ ਨੇ, ਜਿਹੜੇ ਕਿ ਕਦੇ ਪਹਿਲਾਂ ਹੁੰਦਾ ਸੀ ਵੀ ਪ੍ਰਾਪਰਟੀ ਸੇ ਝਗੜੇ ਕਰਕੇ ਆਰਥਿਕ ਸਾਧਨਾਂ ਦਾ ਬਹੁਤਾ ਤਾਂ ਉਹੀ ਸੀ ਨਾ, ਜਾਂ ਪਰਿਵਾਰਾਂ ਦੇ ਵਿੱਚ ਅਸੀਂ ਕਹੀਏ ਵੀ ਜਦੋਂ ਬੱਚਿਆਂ ਦੇ ਵਿਆਹ ਹੋਏ ਉਸ ਵੇਲੇ ਵੀ ਇੱਕ ਤਰ੍ਹਾਂ ਨਾਲ ਮੈਂ ਸੋਚਦੀ ਹਾਂ ਕਿ ਅਗਰ ਬਜ਼ੁਰਗਾਂ ਵੱਲੋਂ ਨਵੇਂ ਵਿਆਹੇ ਜੋੜੇ ਨੂੰ ਪਿਆਰ ਨਹੀਂ ਦਿੱਤਾ, ਪਹਿਲਾਂ ਤਾਂ ਉਹਨਾਂ ਨੇ ਦੇਣਾ ਨਾ, ਫਿਰ ਛੋਟਿਆਂ ਨੇ ਆਦਰ ਕਰਨਾ।
ਜੀ। ਜੀ ਹੂੰ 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 ਬਿਲਕੁਲ। ਬਿਲਕੁਲ।
ਜੇ ਵੱਡਿਆਂ ਨੇ ਪਿਆਰ ਉਹਨਾਂ ਨਹੀਂ ਦਿੱਤਾ ਤੇ ਛੋਟੇ ਇਨ ਰਿਟਰਨ ਨੂੰ ਪਿਆਰ ਨਹੀਂ ਦੇਣਗੇ, ਹੈਨਾ।
ਹੂੰ ਦੇਣਗੇ
ਜੇ ਨੂੰਹ ਨੂੰ ਧੀ ਸਮਝਣਗੇ ਤਾਂ ਫਿਰ ਨੂੰਹ ਵੀ ਮਾਂ ਸਮਝੇਗੀ।
ਜਾ ਬਿਲਕੁਲ।
ਤੇ ਜੇ ਮਾਂ ਕਹੇਗੀ ਵੀ ਮੈਂ ਹੁਣ ਮੇਰਾ ਤਾਂ ਮਤਲਬ ਹੁਣ ਤੂੰ ਆ ਗਈ, ਰੋਟੀ ਪਾਣੀ ਤੂੰ ਸੰਭਾਲ, ਮੈਂ ਤਾਂ ਵਿਹਲੀ ਆ, ਉਹ ਵਿਹਲੀ ਮੰਜੇ ਤੇ ਬੈਠੀ ਹੈ ਤੇ ਉਹ ਕੰਮ ਕਰਦੀ ਜਿਹਨੇ ਕਿ ਆਪਣੇ ਘਰ ਵਿੱਚ ਸ਼ਾਇਦ ਓਨਾ ਕੰਮ ਨਹੀਂ ਕੀਤਾ ਹੁਣ, ਹੈ ਨਾ।
ਹੂੰ ਜੀ ਨਹੀਂ ਕੀਤਾ ਹੋਣਾ। ਬਿਲਕੁਲ।
ਪਰ ਫਿਰ ਉਸ ਦੇ ਨਾਲ ਮੈਂ ਇਹ ਮਹਿਸੂਸ ਕਰਨੀ ਆ ਕਿ ਨੁਕਸਾਨ ਸੱਸ ਦਾ ਵੀ ਹੈ।
ਹੂੰ ਹੂੰ
ਜਿਹੜੀ ਔਰਤ ਮੰਜੇ ਤੇ ਬੈਠ ਗਈ, ਤੁਰਨਾ ਫਿਰਨਾ ਛੱਡਤਾ, ਉਹਦੀ ਤਾਕਤ ਹੌਲੀ ਹੌਲੀ ਹੋਰ ਘਟ ਜਾਏਗੀ ਤੇ ਉਹ ਨੂੰਹ ਤੇ ਜ਼ੋਰ ਦੇਈ ਜਾਏਗੀ, ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ, ਝਗੜਾ ਵਧੇਗਾ।
ਜੀ ਖਤਮ ਹੋ ਜਾਏਗੀ, ਖਤਮ ਹੋ ਜੀ।
ਬਜਾਏ ਇਸ ਤੇ ਕਿ ਨਾਲ ਮਿਲ ਕੇ ਪਿਆਰ ਦੇ ਨਾਲ ਹੱਥ ਵਟਾਓ ਤੇ ਪਿਆਰ ਨਾਲ ਰਹੋ।
ਹੂੰ ਹੂੰ ਬਟਵਾਰਾ ਸ਼ਬਦ ਜਿਹੜਾ ਹੈ, ਤੁਸੀਂ ਆਪਣੀ ਜ਼ਿੰਦਗੀ 'ਚ ਜਦੋਂ ਤੁਸੀਂ ਸਕੂਲ ਦੇ ਲੈਵਲ ਤੇ ਸੀ, ਪੜ੍ਹਦੇ ਸੀਗੇ, ਤਾਂ ਤੁਹਾਡਾ ਵੀ ਸਾਰਾ ਪਰਿਵਾਰ ਇਕੱਠਾ ਹੋਇਆ, ਤਾਇਆ, ਚਾਚੇ, ਚਾਚੀਆਂ ਦਾ ਸਾਰਾ ਹੀ, ਉਸ ਵੇਲੇ ਸ਼ਬਦ ਕਦੇ ਸੁਣਿਆ ਸੀ ਕਿ ਬਟਵਾਰਾ ਵੀ ਕੋਈ ਸ਼ਬਦ ਹੈ ਭੈਣ ਜੀ?
ਨਹੀਂ, ਉਦੋਂ ਇਹੋ ਜਿਹੀ ਗੱਲ ਨਹੀਂ ਸੀ ਹੁੰਦੀ।
ਜੀ।
ਉਸ ਵੇਲੇ ਤੇ ਬਟਵਾਰਾ ਪਾਕਿਸਤਾਨ ਦਾ ਬਟਵਾਰਾ ਸੀ।
ਹਾਏ, ਉਹੀ ਨਹੀਂ ਭੁੱਲਦਾ ਸੀ, ਉਹੀ ਨਹੀਂ ਭੁੱਲਦਾ।
ਅਸੀਂ ਉਹ ਭੁਗਤਿਆ, ਅਸੀਂ ਉਹ ਭੁਗਤਿਆ, ਹਾਂ ਉਹ ਭੁਗਤਿਆ।
ਹਾਂ, ਉਹ ਜੀ।
ਔਰ ਮਤਲਬ ਨਿੱਜੀ ਜ਼ਿੰਦਗੀ ਚ ਨਾ ਜਾਂਦਿਆਂ ਹੋਇਆਂ, ਪਰ ਮੈਂ ਸਿਰਫ ਇੰਨਾ ਕੁ ਕਵਾਂਗੀ ਕਿ ਉਸ ਬਟਵਾਰੇ ਤੋਂ ਪਹਿਲਾਂ ਸਾਡਾ ਪਰਿਵਾਰ ਇੱਕ ਅਮੀਰ ਪਰਿਵਾਰ ਸੀ ਤੇ ਬਟਵਾਰੇ ਤੋਂ ਬਾਅਦ ਸਾਡਾ ਬਾਕੀਆਂ ਵਾਂਗਰ ਜ਼ਮੀਨ ਤੇ ਆ ਗਏ ਸੀਗੇ।
ਹੂੰ ਜੀ। ਹੂੰ ਕੀ ਬਾਤ ਹੈ ਜੀ। ਹਾਂ ਹਾਂ, ਮਤਲਬ ਬੇਸਿਕਲੀ ਤੁਸੀਂ ਪਾਕਿਸਤਾਨ ਸਾਈਡ ਤੋਂ ਸੀਗੇ ਜੀ?
ਸਾਂ ਪਾਕਿਸਤਾਨ ਗੁਜਰਾਂਵਾਲਾ ਦਾ ਇਲਾਕਾ ਸੀ, ਛਿਆਲੀ ਪਿੰਡ ਸੀ।
ਗੁਜਰਾਂਵਾਲਾ। ਹਾਂ, ਕਿੰਨੀ ਕਿੰਨੀ ਉਮਰ ਸੀ ਤੁਹਾਡੀ ਉਦੋਂ?
ਉਦੋਂ ਮੇਰੀ ਸੱਤ ਸਾਲ ਦੀ ਉਮਰ ਸੀ,
ਅੱਛਾ ਜੀ, ਸੱਤ ਸਾਲ ਦੇ ਬੱਚੇ ਨੂੰ ਸਭ ਕੁਝ ਪਤਾ ਹੁੰਦਾ ਹੈ।
ਕਿਉਂਕਿ ਮੇਰੇ ਦੇ ਨਿੱਜੀ ਹੈ ਭਾਵੇਂ ਗੱਲ ਤੁਸੀਂ ਕਹੋਗੇ, ਪਰ ਮੇਰੇ ਪਿਤਾ ਜੀ ਬਹੁਤ ਅੱਛੀ ਪੋਸਟ ਤੇ ਸੀ।
ਜੀ ਜੀ, ਨਹੀਂ ਨਹੀਂ, ਕੋਈ ਨਹੀਂ ਜੀ। ਹਾਂ,
ਉਹ ਅੰਡੇਮਾਨ ਰਹਿੰਦੇ ਸੀ। ਸਾਡੇ ਕੋਲ ਉਸ ਵੇਲੇ ਵੀ ਕਾਰ, ਘੋੜਾ, ਕੋਠੀ ਸਭ ਕੁਝ ਸੀ।
ਕੀ ਬਾਤ
ਉੱਨੀ ਸੌ ਸੰਤਾਲੀ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਪਾਕਿਸਤਾਨ ਬਣ ਗਿਆ ਤੇ ਸਾਡਾ ਇੱਕਦਮ ਮਤਲਬ ਚੇਂਜ ਹੋ ਗਿਆ ਸੀ।
ਬਣ ਗਿਆ, ਜ਼ਮੀਨ ਚੇਂਜ। ਓਹੋ।
ਪਰ ਉਸ ਵੇਲੇ ਵੀ ਸਾਡੀ ਮਾਂ ਨੇ ਬੜੀ ਦ੍ਰਿੜਤਾ ਦੇ ਨਾਲ ਕਿਹਾ ਸੀਗਾ ਵੀ ਜੋ ਹੋ ਗਿਆ ਸੋ ਹੋ ਗਿਆ, ਪਰ ਹੁਣ ਤੁਸੀਂ ਆਪਣੀ ਜ਼ਿੰਦਗੀ ਬਣਾਉਣੀ ਔਰ ਪੜ੍ਹਨਾ, ਆਪਣੇ ਸਿਰ ਤੇ ਪੜ੍ਹਨਾ ਤੇ ਆਪਣੀ ਜ਼ਿੰਦਗੀ ਬਣਾਉਣੀ ਹੈ।
ਹੂੰ ਹੂੰ ਭੁੱਲ ਜਾਓ। ਹੂੰ ਜੀ ਬਿਲਕੁਲ। ਕਿੰਨੇ ਭੈਣ ਭਰਾ ਹੈ ਤੁਸੀਂ?
ਪੰਜ ਸੀਗੇ ਸੀ,
ਅੱਛਾ, ਤਿੰਨ ਭੈਣਾਂ, ਦੋ ਭਰਾ। ਅੱਛਾ, ਉਹ ਬਾਕੀ ਸਭ ਠੀਕ ਠਾਕ ਹੈ ਇਸ
ਬਾਕੀ ਵੈਲ ਸੈਟ, ਸਾਰੇ ਵੈਲ ਸੈਟਲਡ ਨੇ, ਸਾਰੇ ਬਹੁਤ ਵਧੀਆ ਪੜ੍ਹੇ ਨੇ।
ਜੀ?
ਤਾਂ ਇਸ ਤਰੀਕੇ ਨਾਲ ਫਿਰ ਮਤਲਬ ਹੌਲੀ ਹੌਲੀ ਉਹ ਪਰਿਵਾਰਿਕ ਤਬਦੀਲੀਆਂ ਆਉਂਦੀਆਂ ਨੇ, ਪਰ ਮੇਲ ਮੇਲ ਮਿਲਾਪ ਬੜਾ ਵਧੀਆ ਰਿਹਾ ਸੀਗਾ।
ਆਉਂਦੀ ਬਿਲਕੁਲ। ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ, ਮਤਲਬ ਜਦੋਂ ਤੁਸੀਂ ਇਕੱਠੇ ਰਹਿੰਦੇ ਸੀ ਪਰਿਵਾਰ ਦੇ ਵਿੱਚ, ਜਿੱਧਰ ਰੋਟੀ ਬਣੀ ਕਿ ਇੱਕੋ ਹੀ ਰਸੋਈ ਦੇ ਵਿੱਚ ਸਾਰਾ ਕੁਝ ਬਣਦਾ ਹੁੰਦਾ ਸੀਗਾ?
ਇੱਕੋ ਰਸੋਈ 'ਚ ਸਭ ਕੁਝ ਹੁੰਦਾ ਸੀ।
ਹਾਏ ਹਾਏ,
ਦਾਦਾ ਦਾਦੀ ਸਾਡੇ ਕੋਲ ਰਹਿੰਦੀ ਸੀ ਤੇ ਦਾਦੀ ਜੀ ਚਰਖਾ ਕੱਤਦੇ ਹੁੰਦੇ ਸੀ, ਤੇ ਪਰ ਜੇ ਉਹਨਾਂ ਨੇ ਕੁਝ ਕਹਿ ਦਿੱਤਾ ਨਾ ਦਾਦੀ ਜੀ ਨੇ, ਤੇ ਫਿਰ ਦਾਦੀ ਜੀ ਦੀ ਗੱਲ ਨੂੰ ਮੋੜ ਨਹੀਂ ਸੀ ਕੋਈ ਸਕਦਾ।
ਆਹ ਹਾਂ
ਨਾ, ਉਹ ਨਹੀਂ, ਉਹ ਤੇ ਜੋ ਉਹਨਾਂ ਨੇ ਕਹਿ ਦਿੱਤਾ ਹੈ ਸੋ ਮੰਨਣਾ ਹੀ ਮੰਨਣਾ।
ਸਕਦਾ ਜੀ। ਪੁਰਾਣੇ ਸਮੇਂ ਵਿੱਚ ਦਾਦਾ ਦਾਦੀ ਦੇ ਨਾਲ ਸੌਣ ਦਾ ਇੱਕ ਆਨੰਦ ਹੈ, ਮੈਂ ਉਹ ਆਨੰਦ ਮਾਣਿਆ ਹੋਇਆ ਆ। ਔਰ ਰਾਤ ਨੂੰ ਬਾਤਾਂ ਸੁਣਾਉਂਦੇ ਰਹਿੰਦੇ ਸੀਗੇ, ਔਰ ਜਦੋਂ ਹੰਗੂਰਾ ਬੰਦ ਹੋ ਜਾਣਾ ਤਾਂ ਫਿਰ ਬਾਤ ਖਤਮ ਹੋ ਜਾਣੀ।
ਇਸ ਤਰ੍ਹਾਂ ਦੇ ਨਜ਼ਾਰੇ ਦੇਖੇ ਤੁਸੀਂ?
ਹੁੰਦੇ ਹੁੰਦੇ ਸੀ, ਮੈਂ ਓਨੇ ਜ਼ਿਆਦਾ ਤਾਂ ਨਹੀਂ ਦੇਖੇ, ਪਰ ਮੈਨੂੰ ਅਹਿਸਾਸ ਹੈ ਵੀ ਇੰਜ ਵੀ ਹੁੰਦਾ ਸੀ।
ਜੀ ਜੀ ਜੀ। ਹੂੰ।
ਸੌਣ ਲੱਗਿਆ ਮਤਲਬ ਕੋਈ ਨਾ ਕੋਈ, ਜਿਸ ਤਰ੍ਹਾਂ ਕੋਈ ਸਾਡੇ ਹੁੰਦਾ ਸੀ ਪਰਿਵਾਰ ਦੇ ਸਿੱਖ ਸਿੱਖੀ ਦਾ ਸੀ, ਤੇ ਉਦਾਂ ਦੀਆਂ ਸਾਖੀਆਂ ਸੁਣਾਉਂਦੇ ਹੁੰਦੇ ਸੀ।
ਜੀ। ਅੱਛਾ, ਗੁਰੂ ਗੁਰੂ ਜੀ ਦੀ ਜੀਵਨੀ ਨਾਲ ਰਿਲੇਟਡ।
ਉਹਨਾਂ ਦੇ ਜੀਵਨੀ ਨਾਲ ਰਿਲੇਟਡ ਸਾਖੀਆਂ ਸੁਣਾਉਂਦੇ ਹੁੰਦੇ ਸੀ, ਜਿਨ੍ਹਾਂ ਦਾ ਹੌਲੀ ਹੌਲੀ ਸਾਡੇ ਜਿਸ ਤਰ੍ਹਾਂ ਕਹਿ ਲਓ ਕਿ ਮਨਾਂ ਦੇ ਵਿੱਚ ਉਹਦਾ ਪ੍ਰਭਾਵ ਹੋ ਗਿਆ ਸੀਗਾ।
ਜੀ। ਜੀ ਜੀ ਜੀ। ਮਤਲਬ ਕਿਤੇ ਨਾ ਕਿਤੇ ਉਹ ਜਿਹੜਾ ਮਤਲਬ ਆਲੇ ਦੁਆਲੇ ਦਾ ਮਤਲਬ ਕਹਿ ਸਕਦੇ ਆ ਕਿ ਜਿਹੜਾ ਮਾਹੌਲ ਸੀਗਾ, ਉਹ ਤੁਹਾਡੀ ਨਿੱਜੀ ਜ਼ਿੰਦਗੀ ਦੇ ਉੱਪਰ ਵੀ ਕਾਫੀ ਜਿਹੜਾ ਹੈ।
ਹਾਂ, ਸਾਨੂੰ ਸੁੱਖਾ ਸਾਨੂੰ ਇਹ ਸਮਝ ਲੱਗਦਾ ਵੀ ਮਿਹਨਤ ਕਰਕੇ ਕੁਝ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨੀ ਹੈ, ਵਿਹਲੇ ਰਹਿ ਕੇ ਨਹੀਂ।
ਜੀ।
ਇਹ ਨਾ ਉਮੀਦ ਕਰੋ ਕਿ ਤੁਸੀਂ ਬੈਠੇ ਹੋ ਤੇ ਤੁਹਾਡੇ ਮਤਲਬ ਹੱਥ ਅੱਡਣ ਵਾਲੀ ਗੱਲ ਨਹੀਂ।
ਹੂੰ।
ਹੱਥੋਂ ਕੁਝ ਦੇ ਸਕਦੇ ਹੋ, ਦੇ ਦਿਓ, ਲੇਕਿਨ ਲੈਣ ਦੇ ਲਈ ਮਿਹਨਤ ਨਾਲ ਜੋ ਮਿਲਣਾ ਉਹਨੂੰ ਵਸੂਲ ਕਰੋ।
ਜੀ।
ਉਸ ਉਸ ਦੇ ਨਾਲ ਵੱਡਿਆਂ ਲਈ ਵੀ ਹੋਏਗਾ। ਤੇ
ਅੱਛਾ ਭੈਣ ਜੀ, ਇੱਕ ਸਵਾਲ ਹੋਰ ਹੈ ਨਾਲ ਹੀ ਇਹਦੇ ਸਤਕਾਰ ਦੇ ਨਾਲ ਕਿ ਅੱਜ ਤੁਸੀਂ ਆਪਣੇ ਸਮੇਂ 'ਚ ਪਹਿਲਾਂ ਇਹ ਦੱਸੋ ਕਿ ਤੁਸੀਂ ਬਿਰਧ ਆਸ਼ਰਮ ਸ਼ਬਦ ਸੁਣਿਆ ਹੋਵੇਗਾ, ਕਿਤੇ ਪੜ੍ਹਿਆ ਹੋਵੇਗਾ, ਕਦੇ ਬਿਰਧ ਆਸ਼ਰਮ ਨੂੰ ਬਣੇ ਹੋਏ ਦੇਖਿਆ ਸੀ ਭੈਣ ਜੀ?
ਹਾਂ, ਬਣੇ ਹੋਏ ਤੇ ਦੇਖਿਆ ਸੀ। ਸਾਡੇ ਬਟਾਲੇ ਇੱਕ ਹੈਗਾ ਸੀ ਬਿਰਧ ਆਸ਼ਰਮ।
ਜੀ ਜੀ। ਕਿੰਨੇ ਸਾਲ ਪਹਿਲਾਂ ਦੀ ਗੱਲ?
ਉਹ ਸਾਲ ਸਮਝੋ ਅੱਜ ਤੋਂ ਕੋਈ ਪੰਜਾਹ ਸਾਲ ਪਹਿਲਾਂ ਦੀ ਗੱਲ ਹੈ।
ਜੀ।
ਹਾਂ ਹਾਂ, ਉੱਥੇ ਇੱਕ ਸਮਾਜ ਸੇਵਕ ਸੀਗੇ, ਬੜੇ ਉਹ ਵੀ ਆਰੀਆ ਸਮਾਜੀ ਸੀ, ਤੇ ਉਹਨਾਂ ਨੇ ਸਭ ਤੋਂ ਪਹਿਲਾਂ ਉੱਥੇ ਬਿਰਧ ਆਸ਼ਰਮ ਬਣਾਇਆ ਸੀਗਾ, ਜਿੱਥੇ ਬਜ਼ੁਰਗ ਜਾਂਦੇ ਸੀ ਉਹਨਾਂ ਦੇ ਰਹਿਣ ਸਹਿਣ ਦੇ ਲਈ ਸਧਾਰਨ ਮਤਲਬ ਜਿਸ ਤਰ੍ਹਾਂ ਹੈ ਪ੍ਰਬੰਧ ਕੀਤਾ ਹੋਇਆ ਸੀਗਾ।
ਅੱਛਾ। ਜੀ। ਹੂੰ। ਜੀ ਜੀ। ਕੀਤਾ ਹੋਇਆ ਸੀ।
ਪਰ ਫਿਰ ਵੀ ਉਹਨਾਂ ਕੋਲ ਜਾ ਕੇ ਲੱਗਦਾ ਸੀ ਵੀ ਇਹ ਕਿੰਨੇ ਕੁ ਕਸ਼ਟ ਦੇ ਵਿੱਚ ਨੇ, ਪਰਿਵਾਰ ਦੇ ਪਿਆਰ ਤੋਂ ਕਿੰਨੇ ਵਿਹੂਣੇ ਨੇ।
ਹੂੰ। ਓਹੋ। ਹਾਂ, ਵਾਹ।
ਬੱਚਿਆਂ ਦੇ ਕੋਲ ਰਹਿ ਕੇ ਥੋੜਾ ਖਾ ਕੇ ਬੜੀ ਤਸੱਲੀ ਹੁੰਦੀ ਹੈ, ਲੇਕਿਨ ਜੇ ਨਹੀਂ ਹੈ ਤੇ ਬੱਚਿਆਂ ਕੋਲ ਬਹੁਤ ਕੁਝ ਹੈ, ਲੇਕਿਨ ਜੇ ਬੱਚੇ ਪੈਸਾ ਤਾਂ ਖਰਚ ਕਰ ਸਕਦੇ ਨੇ, ਲੇਕਿਨ ਜੇ ਬੱਚੇ ਕੋਲ ਆ ਕੇ ਰਹਿ ਨਹੀਂ ਸਕਦੇ, ਪਿਆਰ ਨਾਲ ਗੱਲ ਨਹੀਂ ਕਰ ਸਕਦੇ, ਤੇ ਮਾਂ-ਬਾਪ ਨੂੰ ਉਹ ਤਸੱਲੀ ਨਹੀਂ ਮਿਲ ਸਕਦੀ, ਨਹੀਂ ਮਿਲ ਸਕਦੀ।
ਓਹੋ। ਜੀ। ਹੂੰ। ਨਹੀਂ ਮਿਲ ਸਕਦੀ। ਬਿਲਕੁਲ। ਅੱਜ ਬਿਰਧ ਆਸ਼ਰਮ ਦੇ ਵਿੱਚ ਮੈਨੂੰ ਮੈਂ ਕਾਫੀ ਸਟੋਰੀਆਂ ਕੀਤੀਆਂ ਨੇ ਭੈਣ ਜੀ। ਬਿਰਧ ਆਸ਼ਰਮ ਦੇ ਵਿੱਚ ਅੱਛੇ ਅੱਛੇ ਰਿਟਾਇਰਡ ਅਹੁਦਿਆਂ ਤੋਂ ਲੋਕ ਜਿਹੜੇ ਉੱਥੇ ਬੈਠੇ ਹੋਏ ਨੇ, ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀਦੀ ਹੈ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਇਹ ਲੱਗਦਾ ਵੀ ਕਿਤੇ ਨਾ ਕਿਤੇ ਪਰਿਵਾਰਕ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਬੇਟਾ ਹੈ, ਬਹੂ ਹੈ, ਬੱਚੇ ਹੈ, ਉਹ ਮਤਲਬ ਉਹਨਾਂ ਨੂੰ ਉਸ ਤਰ੍ਹਾਂ ਦੀ ਰਿਸਪੈਕਟ ਨਹੀਂ ਦਿੰਦੇ ਜਿਸ ਤਰ੍ਹਾਂ ਦੀ ਉਹ ਚਾਹੁੰਦੇ।
ਬਿਲਕੁਲ ਠੀਕ ਹੈ।
ਕਮੀ ਕਮੀ ਕੀ ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ?
ਨਹੀਂ, ਥੋੜਾ ਬਹੁਤ ਮੈਂ ਮੰਨਦੀ ਹਾਂ ਦੋਨਾਂ ਹੱਥਾਂ ਨਾਲ ਹੁੰਦੀ ਹੈ, ਕਿਉਂਕਿ ਜੇ ਅਸੀਂ ਮਤਲਬ ਬਜ਼ੁਰਗ ਹੋ ਗਏ, ਅਸੀਂ ਜੇ ਬੱਚਿਆਂ ਤੋਂ ਬਹੁਤਾ ਐਕਸਪੈਕਟ ਕਰਨ ਲੱਗ ਜਾਈਏ ਤੇ ਉਹ ਵੀ ਗਲਤ, ਉਹ ਵੀ ਗਲਤ।
ਜੀ। ਹੂੰ। ਹੂੰ। ਉਹ ਵੀ ਗਲਤ ਹੈ, ਬਹੁਤ ਵੱਡੀ ਗੱਲ ਕੀਤੀ ਤੁਸੀਂ।
ਅਸੀਂ ਬੱਚਿਆਂ ਨੂੰ ਉਹਨਾਂ ਦੇ ਹਾਲਾਤ ਦੇ ਅਨੁਸਾਰ ਉਹਨਾਂ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਉਹਨਾਂ ਕੋਲ ਕਿੰਨਾ ਕੁ ਸਾਡੇ ਕੋਲ ਸਮਾਂ ਹੈ, ਹੈ ਕਿ ਨਹੀਂ ਹੈ।
ਹੂੰ। ਬਿਲਕੁਲ। ਹੂੰ। ਜੀ।
ਜੇ ਨਹੀਂ ਹੈ ਤਾਂ ਮਤਲਬ ਕਿੰਨਾ ਕੁ ਸਮਾਂ ਹੈ ਸਾਡੇ ਕੋਲ।
ਹੂੰ।
ਸੋ ਅਗਰ ਅਸੀਂ ਇਹੀ ਗੱਲ ਹੈ ਕਿ ਉਹਨਾਂ ਦੇ ਟਾਈਮ ਬਹੁਤਾ ਮੰਗਣ ਦੇ ਬਜਾਏ ਆਪਣੇ ਟਾਈਮ ਨੂੰ ਕਿਸੇ ਤਰ੍ਹਾਂ ਵਰਤਣ ਦੀ ਕੋਸ਼ਿਸ਼ ਕਰੋ।
ਬਹੁਤ ਅੱਛਾ।
ਜੇ ਅਸੀਂ ਕਿਸੇ ਸੋਸ਼ਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੋ ਜਾਂਦੇ ਹਾਂ, ਜੇ ਅਸੀਂ ਕੋਈ ਪੜ੍ਹਨ ਲਿਖਣ ਦਾ ਸ਼ੌਕ ਰੱਖਦੇ ਹਾਂ, ਜੇ ਅਸੀਂ ਆਪਣੀ ਸਿਹਤ ਨੂੰ ਠੀਕ ਰੱਖਣ ਦੇ ਲਈ ਰੋਜ਼ਾਨਾ ਕੁਝ ਕਰਮ ਕਰਨੇ ਆ, ਮੇਬੀ ਯੋਗਾ, ਮੇਬੀ ਸੈਰ, ਅਸੀਂ ਕੁਝ ਕਰਨੇ ਆ, ਤੇ ਉਹਦੇ ਨਾਲ ਸਾਡਾ, ਜਾਂ ਅਸੀਂ ਕੁਝ ਮਤਲਬ ਲਿਖਣ ਪੜ੍ਹਨ ਦੀ ਜਿਸ ਤਰ੍ਹਾਂ ਗੱਲ ਹੈ, ਕੁਝ ਸ਼ੌਕ ਰੱਖਣੇ ਆ, ਤੇ ਉਹਦੇ ਨਾਲ ਸਾਡਾ ਆਪਣਾ ਟਾਈਮ ਵੀ ਅੱਛਾ ਬੀਤੇਗਾ।
ਜੀ। ਹੂੰ ਹੂੰ ਜੀ।
ਸਾਨੂੰ ਲੱਗੇਗਾ ਵੀ ਹਾਂ, ਅਸੀਂ ਕੁਝ ਕੀਤਾ ਤੇ ਸਾਨੂੰ ਦੂਸਰਿਆਂ ਤੇ ਉਨੀ ਆਸ ਰੱਖਣ ਦੀ ਲੋੜ ਨਹੀਂ ਰਹਿੰਦੀ ਵੀ ਬੱਚੇ ਤੇ ਆਉਣਗੇ ਜਾਂ ਆਸ ਰੱਖਣਾ ਹੈ, ਕਿਉਂਕਿ ਜੇ ਸਭ ਤੋਂ ਜੇ ਸਿਹਤ ਠੀਕ ਹੈ, ਤੁਸੀਂ ਆਪਣਾ ਕੰਮ ਖੁਦ ਕਰ ਸਕਦੇ ਹੋ।
ਕੀਤਾ। ਹੂੰ ਜੀ। ਬਿਲਕੁਲ ਬਿਲਕੁਲ।
ਸੋ ਇਹ ਵੀ ਮਤਲਬ ਬੱਚਿਆਂ ਦਾ ਤਾਂ ਫਰਜ਼ ਬਣਦਾ ਹੀ ਬਣਦਾ ਹੈ।
ਮਤਲਬ ਇਹ ਵੀ ਕਹਿ ਸਕਦੇ ਹਾਂ ਕਿ ਜਦੋਂ ਇਨਸਾਨ ਪਤਾ ਕਿ ਅਸੀਂ ਇਹਨਾਂ ਦੇ ਅਧੀਨ ਹੋ ਗਏ ਹਾਂ, ਤਾਂ ਉਸ ਵੇਲੇ ਤਕਰੀਬਨ ਆਪਣੀਆਂ ਜਿਹੜੀਆਂ ਕਹਿ ਸਕ ਖੁਆਇਸ਼ਾਂ ਹੈ, ਉਸ ਤੇ ਵੀ ਪ੍ਰਤੀਬੰਧ ਲਾਉਣਾ ਚਾਹੀਦਾ ਹੈ।
ਬਿਲਕੁਲ। ਬਾਕੀ ਇਹ ਅਧੀਨ ਹੋਣ ਦੀ ਫੀਲਿੰਗ ਨਹੀਂ ਆਣੀ ਚਾਹੀਦੀ। What I ਫੀਲ ਕਿ ਅਧੀਨ ਹੋਣ ਦੀ ਫੀਲਿੰਗ ਨਹੀਂ ਹੈ, ਪਰ ਸਾਨੂੰ ਉਹਨਾਂ ਦੀ ਥੋੜੀ ਸਹਾਇਤਾ ਦੀ ਲੋੜ ਹੈ।
ਹੂੰ ਬਸ ਜੀ।
ਅਸੀਂ ਉਹਨਾਂ ਦੇ ਅਧੀਨ ਨਹੀਂ ਹਾਂ, ਕਿਉਂਕਿ ਉਹੀ ਗੱਲ ਇਹਦੇ ਵਿੱਚ ਵੀ ਜੇ ਸਾਡੇ ਕੋਲ ਪਹਿਲਾਂ ਸਾਧਨ ਹੈਗੇ ਸੀ, ਅਸੀਂ ਸਾਰਾ ਕੁਝ ਬੱਚਿਆਂ ਨੂੰ ਨਹੀਂ ਦੇਣਾ।
ਜੀ। ਬਿਲਕੁਲ ਬਿਲਕੁਲ। ਹੂੰ ਜੀ।
ਸਾਡੇ ਕੋਲ ਆਪਣਾ ਗੁਜ਼ਾਰਾ ਕਰਨ ਲਈ ਬੇਸਿਕ ਜਿਹੜਾ ਜਿਹੜਾ ਹੈਗਾ ਨਾ, ਉਹ ਸਾਡੇ ਕੋਲ ਹੋਣਾ ਚਾਹੀਦਾ ਹੈ, ਤਾਂ ਕਿ ਅਸੀਂ ਸਾਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣ ਨਾ।
ਜੀ ਹੋਣਾ ਚਾਹੀਦਾ। ਬਿਲਕੁਲ।
ਜੇ ਅਸੀਂ
ਅੱਛਾ, ਮੈਂ ਮੈਂ ਮਾਫ ਕਰਨਾ, ਇੱਥੇ ਰੋਕ ਰਿਹਾ। ਇਹ ਤੁਹਾਡਾ ਪ੍ਰਸ਼ਨ ਹੈ ਕਿ ਜਿਵੇਂ ਤੁਹਾਨੂੰ ਪੈਨਸ਼ਨ ਆਉਂਦੀ ਹੈ, ਤੁਹਾਨੂੰ ਪਰਵਾਹ ਨਹੀਂ ਹੈ, ਚਲੋ ਕੋਈ ਗੱਲ ਨਹੀਂ, ਬੱਚੇ ਆਪਣੇ ਆਪਣੇ ਸੈਟਿੰਗ ਹੈ ਉਹਨਾਂ ਦੀ, ਆਪਣੇ ਹਿਸਾਬ ਨਾਲ ਕਰ ਰਹੇ ਆ।
ਹਾਂਜੀ, ਠੀਕ ਹੈ।
ਔਰ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ ਹੈ ਕਿ ਨਹੀਂ ਜੀ, ਇਸ ਗੱਲ ਨੂੰ ਲੈ ਕੇ ਵੀ ਹੰਕਾਰ ਚ ਰਹਿੰਦੇ ਹੈ ਕਿ ਸਾਨੂੰ ਪੈਨਸ਼ਨ ਮਿਲਦੀ ਹੈ, ਸਾਨੂੰ ਇਹਨਾਂ ਦੀ ਕੀ ਲੋੜ ਹੈ।
ਨਹੀਂ, ਜਿੱਥੇ ਅਗਰ ਹੰਕਾਰ ਆ ਗਿਆ ਨਾ, ਫਿਰ ਉੱਥੇ ਪ੍ਰੇਮ ਕੋਈ ਨਹੀਂ।
ਹੂੰ ਖਤਮ।
ਜਿੱਥੇ ਹੰਕਾਰ ਆ ਗਿਆ, ਉੱਥੇ ਫਿਰ ਮਤਲਬ ਮੈਨੂੰ ਹੋਰ ਮਿਲਣ ਵਾਲੀ ਉਹੀ ਗੱਲ ਆਸ ਹੋ ਜਾਂਦੀ ਹੈ ਕਿ ਮੈਨੂੰ ਹੋਰ ਮਿਲ ਜਾਏ।
ਹੂੰ ਜੀ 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 ਜੀ।
ਜਿੱਥੇ ਹੰਕਾਰ ਨਹੀਂ ਹੈ, ਈਗੋ ਨਹੀਂ ਹੈ, ਉੱਥੇ ਹੋਏਗਾ ਵੀ ਮੈਂ ਇਹਨਾਂ ਲਈ ਕੀ ਕਰ ਸਕਦਾ।
ਹੂੰ ਬਿਲਕੁਲ।
ਇਸ ਕਰਕੇ ਬੱਚਿਆਂ ਦਾ ਦੇਖੋ, ਕਈ ਵਾਰੀ ਬੱਚੇ ਜਿਸ ਤਰ੍ਹਾਂ ਇੱਕ ਮਤਲਬ ਬਹੁਤ ਛੋਟੇ ਨਹੀਂ, ਸਮਝ ਲਓ ਕਿ ਮੈਰਿਜ ਏਬਲ ਏਜ ਦੇ ਨੇ, ਤੇ ਉਹਨਾਂ ਬੱਚਿਆਂ ਦੀਆਂ ਵੀ ਆਪਣੀ ਆਸਾਂ, ਆਪਣੇ ਪ੍ਰੋਗਰਾਮ ਉਹ ਹੁੰਦੇ ਨੇ।
ਜੀ। ਹੂੰ ਜੀ।
ਹੁਣ ਦੀ ਜਨਰੇਸ਼ਨ ਵਿੱਚ ਇਹ ਵੀ ਹੈ ਕਿ ਅਸੀਂ ਉਹਨਾਂ ਦੇ ਮਾਮਲਿਆਂ 'ਤੇ ਜ਼ਿਆਦਾ ਦਖਲ ਨਾ ਦਈਏ,
ਦੇਖ ਲੈ, ਬਿਲਕੁਲ ਬਿਲਕੁਲ।
ਕਿਉਂਕਿ ਉਹਨਾਂ ਨੂੰ ਆਪਣੀ ਟਾਈਮ ਦੇ ਅਨੁਸਾਰ ਉਹਨਾਂ ਨੂੰ ਆਪਣੀ ਲਾਈਫ ਦਾ ਪਤਾ ਹੈ।
ਜੀ।
ਸਾਨੂੰ ਆਪਣੀ ਲਾਈਫ ਅਸੀਂ ਬਿਤਾਈ, ਸਾਡਾ ਦ੍ਰਿਸ਼ਟੀਕੋਣ ਅਲੱਗ ਵੀ ਹੋ ਸਕਦਾ ਹੈ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ
ਮਤਲਬ ਜ਼ਿੰਦਗੀ ਹੁਣ ਭੈਣ ਜੀ ਫਾਸਟ ਹੋ ਗਈ ਹੈ, ਬਹੁਤ ਜ਼ਿਆਦਾ ਫਾਸਟ ਹੋ ਗਈ ਜੀ।
ਬਿਲਕੁਲ ਬਸ ਬਿਲਕੁਲ ਫਾਸਟ ਹੋ ਗਈ ਹੈ।
ਇਸ ਕਰਕੇ ਰਿਸ਼ਤੇ ਕਿਤੇ ਨਾ ਕਿਤੇ ਨਜ਼ਰਅੰਦਾਜ਼ ਹੋ ਰਹੇ ਜੀ।
ਰਿਸ਼ਤਿਆਂ 'ਚ ਬੜਾ ਸੰਯਮ ਰੱਖਣ ਦੀ ਲੋੜ, ਪੇਸ਼ੈਂਸ ਰੱਖਣ ਦੀ ਲੋੜ ਹੈ।
ਹੂੰ ਹੂੰ ਚਿੰਤਾ ਨਾ ਹੋਵੇ।
ਚੇਤਨਤਾ ਤਾਂ ਹੋਵੇ ਪਰ ਚਿੰਤਾ ਨਾ ਕਰੋ।
ਬਹੁਤ ਜੀ।
ਚੇਤਨਤਾ ਰੱਖੋ, ਚਿੰਤਾ ਨਾ ਕਰੋ।
ਹੂੰ
ਚਿੰਤਾ ਆਪਣੇ ਲਈ ਵੀ ਨਹੀਂ, ਜੋ ਤੁਹਾਨੂੰ ਲੱਗਦਾ ਉਸ ਨੂੰ ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੋ, ਨਾ ਕਿ ਉਹਦੇ ਵਿੱਚ ਤੁਸੀਂ ਦੂਸਰਿਆਂ ਦਾ ਦੋਸ਼ ਕੱਢਦੇ ਰਹੋ।
ਜੀ। ਹੂੰ
ਸੋ ਅਹ ਮਤਲਬ ਅਮ, ਇਹ ਮਿਲਿਆ ਜੁਲਿਆ ਇੱਕ ਸੰਬੰਧ ਹੈ ਜਿਹਦੇ ਨਾਲ ਕਿ ਅਸੀਂ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰੱਖ ਸਕਦੇ ਹਾਂ।
ਭੈਣ ਜੀ, ਜਦੋਂ ਤੁਸੀਂ ਬਤੌਰ ਲੈਕਚਰਾਰ ਵਿਚਰ ਰਹੇ ਸੀ ਤੇ ਬੱਚਿਆਂ ਦੇ ਨਾਲ ਕਦੇ ਬੈਠ ਕੇ ਇਸ ਤਰ੍ਹਾਂ ਦੇ ਸੰਸਕਾਰਾਂ ਨੂੰ, ਪੁਰਾਣੀਆਂ ਗੱਲਾਂ ਨੂੰ, ਵੀ ਬੱਚਿਓ ਤੁਹਾਨੂੰ ਜ਼ਿੰਦਗੀ 'ਚ ਮੁਸ਼ਕਲਾਂ ਵੀ ਬਹੁਤ ਆਉਣੀਆਂ, ਹੋ ਸਕਦਾ ਨਾ ਵੀ ਆਉਣ, ਕਦੇ ਉਹਨਾਂ ਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਭੈਣ ਜੀ?
ਹਾਂ, ਹੁੰਦੀ ਰਹਿੰਦੀ ਸੀ। ਸਾਡੇ ਅਮ, ਇੱਕ ਹੁੰਦਾ ਸੀ ਵੀ ਮਹੀਨੇ 'ਚ ਇੱਕ ਵਾਰੀ ਜਾਂ ਕਈ ਵਾਰ ਹਫ਼ਤੇ 'ਚ ਇੱਕ ਵਾਰੀ ਵੀ ਇੱਕ ਅਮ, ਮਤਲਬ ਟਿਊਟੋਰੀਅਲ ਗਰੁੱਪ ਜਿਹਨੂੰ ਕਹਿੰਦੇ ਹੁੰਦੇ ਸੀ, ਉਹ ਹੁੰਦੇ ਸੀ।
ਹਾਂ, ਟਿਊਟੋਰੀਅਲ ਗਰੁੱਪ ਜੀ। ਜੀ।
ਉਹਨਾਂ ਟਿਊਟੋਰੀਅਲ ਗਰੁੱਪਸ ਦਾ ਆਈਡੀਆ ਸਿਰਫ ਇਹੀ ਸੀ ਕਿ ਬੱਚਿਆਂ ਦੇ ਨਾਲ ਅਸੀਂ ਕੰਟੈਕਟ ਕਰਕੇ ਤੇ ਉਹਨਾਂ ਨੂੰ ਜਨਰਲ ਇਸ਼ੂਜ਼ ਦੇ ਬਾਰੇ 'ਚ ਕੁਝ ਦੱਸ ਸਕੀਏ, ਜੋ ਸਮਾਜ ਦੇ ਨਾਲ ਰਿਲੇਟਡ ਨੇ, ਜੋ ਲਾਈਫ ਦੇ ਨਾਲ ਰਿਲੇਟਡ ਨੇ।
ਹੂੰ ਬਹੁਤ ਅੱਛਾ। ਜੀ।
ਜਿਹੜੇ ਬੱਚੇ ਕਈ ਮਤਲਬ ਇਹੋ ਜਿਹੇ ਵੀ ਬੱਚੇ ਸੀ ਉਸ ਵੇਲੇ ਵੀ ਕਿ ਜਿਹੜੇ ਪਿੰਡਾਂ ਤੋਂ ਆਉਂਦੇ ਸੀਗੇ ਤੇ ਜਿਨ੍ਹਾਂ ਕੋਲ ਸਾਈਕਲ ਨਹੀਂ ਸੀ, ਹਨਾ, ਲੇਕਿਨ ਉਹ ਪੜ੍ਹਦੇ ਸੀ।
ਨਹੀਂ ਸੀ। ਜੀ।
ਔਰ ਜੇ ਇਹੋ ਜਿਹੇ ਬੱਚੇ ਜਿਹੜੇ ਪੜ੍ਹਦੇ ਸੀ, ਉਹਨਾਂ ਨੂੰ ਹਮੇਸ਼ਾ ਉਤਸ਼ਾਹ ਦਿੰਦੇ ਸੀ ਵੀ ਨਹੀਂ, ਤੁਸੀਂ ਠੀਕ ਰਸਤੇ ਚੱਲੇ ਹੋ ਤੇ ਇਸ ਰਸਤੇ ਤੇ ਚੱਲ ਕੇ ਤੁਸੀਂ ਕੁਛ ਨਾ ਕੁਛ ਕਰ ਸਕੋਗੇ, ਆਪਣਾ ਵੀ ਤੇ ਪਰਿਵਾਰ ਦਾ ਵੀ।
ਜੀ। ਹੂੰ।
ਸੋ
ਅੱਛਾ ਭੈਣ ਜੀ, ਇੱਕ ਸਵਾਲ ਹੋਰ ਹੈ ਕਿ ਜਿਵੇਂ ਆਪਾਂ ਕਹਿੰਦੇ ਆ ਵਿਸ਼ਾ ਹੈ ਕਿ ਕਿਉਂ ਸਤਿਕਾਰ ਘਟਦਾ ਜਾਂਦਾ ਹੈ, ਬਹੁਤ ਸਾਰੇ ਅਜਿਹੇ ਵੀ ਘਰ ਹੋਣਗੇ ਜਿੱਥੇ ਬਜ਼ੁਰਗਾਂ ਦਾ ਸੰਸਕਾਰ ਜਿਹੜਾ ਹੈ, ਸਤਿਕਾਰ ਜਿਹੜਾ ਹੈ, ਉਹ ਅੱਜ ਵੀ ਉਸੇ ਦਾ ਉਸੇ ਤਰ੍ਹਾਂ ਹੀ ਹੈ।
ਬਿਲਕੁਲ।
ਅੱਜ ਵੀ ਉਹਨਾਂ ਤੇ ਮਤਲਬ ਪੁੱਛੇ ਤੋਂ ਬਿਨਾਂ ਕੋਈ ਕੰਮ ਨਹੀਂ ਕੀਤਾ ਜਾਂਦਾ ਤੇ ਬਜ਼ੁਰਗਾਂ ਦੀ ਸਲਾਹ ਲਈ ਜਾਂਦੀ ਹੈ। ਉਹ ਮੁਬਾਰਕਬਾਦ ਦੇ ਪਾਤਰ ਨੇ। ਉੱਥੇ ਹਮੇਸ਼ਾ ਘਰ ਦੇ ਵਿੱਚ ਖੁਸ਼ੀਆਂ ਬਰਸਦੀਆਂ ਭੈਣ ਜੀ।
ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਲੱਕੀਲੀ ਸਾਡੇ ਪਰਿਵਾਰ ਦੇ ਵਿੱਚ ਇਹ ਚੀਜ਼ ਬਹੁਤ ਦੇਰ ਤੱਕ ਕਾਇਮ ਸੀ।
ਜੀ। ਹੂੰ ਜੀ।
ਹੁਣ ਮਤਲਬ ਉਮਰਾਂ ਦੇ ਅਨੁਸਾਰ ਜਿਸ ਤਰ੍ਹਾਂ ਕਹ ਲਓ ਗ੍ਰੈਂਡ ਪੇਰੈਂਟਸ ਚਲੇ ਗਏ, ਪਰ ਬੱਚੇ ਜਿਹੜੇ ਨੇ ਉਹ ਆਪਣੇ ਮਾਂ-ਬਾਪ ਦੀ ਪੂਰੀ ਕਦਰ ਕਰਦੇ ਨੇ, ਆਪਣੇ ਭੈਣ ਭਰਾਵਾਂ ਦੇ ਵਿੱਚ ਪੂਰਾ ਪਿਆਰ ਹੈ, ਕਿਉਂਕਿ ਉਹ ਕਹਿੰਦੇ ਨੇ ਸਾਨੂੰ ਜੋ ਸਾਡੇ ਬਜ਼ੁਰਗਾਂ ਨੇ ਸਿਖਾਇਆ ਹੈ ਉਸ ਤੇ ਉਹ ਤੁਰਦੇ ਨੇ ਤੇ ਔਰ ਉਹ ਇੱਕ ਦੂਜੇ ਨੂੰ ਵੇਖ ਕੇ ਮਾਂ-ਬਾਪ ਦੀ ਹਰ ਤਰ੍ਹਾਂ ਨਾਲ ਮਦਦ ਕਰਨ ਦੀ ਕੋਸ਼ਿਸ਼ ਕਰਦੇ ਨੇ, ਤੇ ਉਹ ਅਹ, ਮਤਲਬ ਨੈਚੁਰਲੀ ਸਾਰਿਆਂ ਨੂੰ ਖੁਸ਼ੀ ਵੀ ਮਿਲਦੀ ਹੈ।
ਜੀ। ਵਾਹ ਜੀ। ਜੀ। ਜੀ, ਕੀ ਬਾਤ ਹੈ, ਕੀ। ਇੱਕ ਗੱਲ ਹੋਰ ਹੈ ਭੈਣ ਜੀ ਕਿ ਅੱਜ ਪੈਸਾ ਵੀ ਹੈ, ਸ਼ਾਨ ਸ਼ੌਕਤ ਵੀ ਹੈ, ਵੱਡੀਆਂ ਵੱਡੀਆਂ ਗੱਡੀਆਂ ਵੀ ਹੈ। ਖੈਰ ਤੁਸੀਂ ਤਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹ ਮਾਹੌਲ ਦੇਖਿਆ ਹੋਇਆ ਹੈ, ਮੈਂ ਫਿਰ ਵੀ ਗੱਲ ਕਰਦਾ, ਉਸ ਦੇ ਬਾਵਜੂਦ ਕਿਤੇ ਨਾ ਕਿਤੇ ਮਤਲਬ ਹੋੜ ਅੱਗੇ ਵਧਣ ਦੀ ਅੱਗੇ ਵਧਣ ਦੀ ਲੱਗੀ ਰਹਿੰਦੀ ਹੈ। ਕੀ ਕਿਤੇ ਨਾ ਕਿਤੇ ਉਹ ਵੀ ਇੱਕ ਕਾਰਨ ਹੈ ਕਿ ਬਜ਼ੁਰਗਾਂ ਨੂੰ ਆਪਾਂ ਨਜ਼ਰਅੰਦਾਜ਼ ਕਰਦੇ ਹਾਂ?
ਕੁਝ ਹੱਦ ਤੱਕ ਹੈ।
ਜੀ।
ਉਹਦਾ ਕਾਰਨ ਜਿਸ ਤਰ੍ਹਾਂ ਸ਼ੁਰੂ ਵਿੱਚ ਕਿਹਾ ਸੀ ਨਾ ਕਿ ਆਰਥਿਕ ਸਥਿਤੀ ਜਿਹੜੀ ਹੈ ਨਾ, ਉਹ ਬਹੁਤ ਕੁਝ ਮਤਲਬ ਖਰਾਬ ਕਰਦੀ ਹੈ।
ਹੂੰ
ਆਈ ਮੀਨ ਜਿਸ ਤਰ੍ਹਾਂ ਜਿਵੇਂ ਵੱਧਦੀ, ਜਿਵੇਂ ਕਹਿ ਰਹੇ ਸੀ ਅਸੀਂ ਕਿ ਬਹੁਤ ਇੱਕ ਈਰਖਾ ਹੁੰਦੀ, ਇੱਕ ਹੰਕਾਰ ਹੁੰਦਾ ਹੈ।
ਜੀ। ਜੀ।
ਜਿਹਦੇ ਕੋਲ ਜ਼ਿਆਦਾ ਹੈ, ਉਹਦੇ ਕੋਲ ਹੰਕਾਰ ਹੈ, ਤੇ ਜਿਹਦੇ ਕੋਲ ਨਹੀਂ ਹੈ ਉਹਦੇ ਕੋਲ ਈਰਖਾ ਹੈ।
ਹੂੰ ਹੰਕਾਰ ਹੈ, ਈਰਖਾ।
ਉਹ ਥੋੜਾ ਜਿਹਾ ਵੀ ਵੱਧ ਦੇਖ ਕੇ ਤੇ ਉਹਨੂੰ ਹੁੰਦਾ ਵੀ ਲੈ ਇਹਦੇ ਕੋਲ ਹੈ ਤੇ ਮੇਰੇ ਕੋਲ ਨਹੀਂ।
ਹੂੰ
ਕੁਝ ਪਰਿਵਾਰਾਂ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਮਤਲਬ ਰਿਸ਼ਤਿਆਂ ਵਿੱਚ ਵੀ ਉਹ ਇਸ ਤਰੀਕੇ ਨਾਲ ਸੋਚਣ ਲੱਗ ਜਾਂਦੇ ਨੇ ਵੀ ਲਓ ਉਹਦੇ ਕੋਲ ਤੇ ਇੰਨੀ ਵੱਡੀ ਕੋਠੀ ਤੇ ਮੇਰੇ ਕੋਲ ਇੰਨੀ ਨਹੀਂ ਹੋਈ।
ਕੀ
ਇਹ ਤਾਂ ਪਰਿਵਾਰਾਂ ਦੇ ਪਰਿਵਾਰਾਂ ਤੋਂ ਬਾਹਰ ਤੇ ਫਿਰ ਜਿਹੜੀ ਸਮਾਜ ਦੇ ਵਿੱਚ ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਨਾ ਇਸ ਚੀਜ਼ ਨੂੰ ਕਿ ਜਿਹਦੇ ਕੋਲ ਜ਼ਿਆਦਾ ਹੈ ਉਹ ਦੂਸਰੇ ਨੂੰ ਸਮਝਦਾ ਇਹ ਤਾਂ ਕੁਛ ਨਹੀਂ, ਕਿਸੇ ਕੰਮ ਦਾ ਨਹੀਂ ਹੈ।
ਹੂੰ ਜੀ ਹੂੰ ਜੀ
ਜਿਹਦੇ ਕੋਲ ਘੱਟ ਹੈ ਉਹ ਕਹਿੰਦਾ ਮੈਂ ਇਹਦੇ ਤੋਂ ਇੱਕ ਸਟੈਪ ਅੱਗੇ ਕਿਉਂ ਨਾ ਵਧਾਂ।
ਬਹੁਤ ਖੂਬ।
ਸੋ ਇਹ ਇੱਕ ਮਤਲਬ ਰੇਸ ਫਾਰ ਸੁਪੀਰੀਅਰਿਟੀ ਬਣੀ ਹੋਈ ਹੈ।
ਹੂੰ
ਰੀਅਲਾਈਜੇਸ਼ਨ ਜਿਹਨੂੰ ਕਹੋ ਵੀ ਉਹ ਘੱਟ ਹੈ, ਵੀ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਇੰਪਰੂਵ ਕਰ ਸਕਦੇ ਹਾਂ, ਉਹ ਘੱਟ ਹੈ ਤੇ ਉਹ ਜ਼ਿਆਦਾ ਹੋ ਗਈ ਹੈ ਵੀ।
ਸੋ ਦੋਸਤੋ, ਅੱਜ ਬਹੁਤ ਕੁਝ ਨਵੀਆਂ ਗੱਲਾਂ ਦਾ ਪਤਾ ਲੱਗਾ ਕਿ ਪੈਸੇ ਦੀ ਦੌੜ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਬਜ਼ੁਰਗਾਂ ਨੂੰ ਨਜ਼ਰਅੰਦਾਜ਼ ਕਰ ਰਹੇ ਹਾਂ ਔਰ ਬਹੁਤ ਸਾਰੇ ਪਰਿਵਾਰ ਨੇ ਜੋ ਅੱਜ ਵੀ ਬਜ਼ੁਰਗਾਂ ਦੀ ਰਿਸਪੈਕਟ ਕਰਦੇ ਨੇ। ਔਰ ਦੂਜੇ ਪਾਸੇ ਬਿਰਧ ਆਸ਼ਰਮਾਂ ਦੀ ਗੱਲ ਕਰ ਲਈਏ ਤੇ ਪੰਜਾਹ ਸਾਲ ਪਹਿਲਾਂ ਵੀ ਇੱਕ ਬਿਰਧ ਆਸ਼ਰਮ ਸੀ, ਜੋ ਅੱਜ ਮੈਨੂੰ ਪਤਾ ਲੱਗਾ ਵੀ ਉਸ ਵੇਲੇ, ਲੇਕਿਨ ਉਸ ਤੋਂ ਬਾਅਦ ਤਾਂ ਹਨੇਰੀ ਬਣ ਕੇ ਆ ਗਿਆ ਬਿਰਧ ਆਸ਼ਰਮਾਂ ਦੀ। ਔਰ ਬਿਰਧ ਆਸ਼ਰਮਾਂ ਨੂੰ ਲੈ ਕੇ ਨਵੀਂ ਸਟੋਰੀ ਵੀ ਅਸੀਂ ਜ਼ਰੂਰ ਕਰਾਂਗੇ। ਭੈਣ ਜੀ, ਜਾਂਦੇ ਜਾਂਦੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਨਵੀਂ ਜਨਰੇਸ਼ਨ?
ਨਵੀਂ ਜਨਰੇਸ਼ਨ ਨੂੰ ਮੈਂ ਇਹੀ ਕਹਾਂਗੀ, ਜੋ ਪਿਆਰ ਤੇ ਸਤਿਕਾਰ ਵਿੱਚ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ ਉਹ ਈਰਖਾ ਤੇ ਗੁੱਸੇ ਵਿੱਚ ਤੇ ਚਿੰਤਾ ਵਿੱਚ ਨਹੀਂ ਮਿਲ ਸਕਦਾ।
ਹੂੰ ਆਹ
ਜ਼ਿੰਦਗੀ ਨੂੰ ਜਿਉਣ ਲਈ ਜਿੰਨਾ ਤੁਸੀਂ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰਕੇ ਦੂਸਰੇ ਦੇ ਨੁਕਸ ਘੱਟ ਕੱਢੋ, ਆਪਣੇ ਆਪ ਨੂੰ ਇੰਪਰੂਵ ਕਰਨ ਦੀ ਅਗਰ ਕੋਸ਼ਿਸ਼ ਕਰੋਗੇ ਤੇ ਤੁਸੀਂ ਆਪ ਵੀ ਸੁਖੀ ਰਹੋਗੇ ਤੇ ਪਰਿਵਾਰ ਵੀ ਸੁਖੀ ਰਹੇਗਾ ਤੇ ਸਮਾਜ ਵੀ ਸੁਖੀ ਰਹੇਗਾ।
ਹੂੰ ਜੀ ਕਿਆ ਸੋ ਬਹੁਤ ਬਹੁਤ ਮਿਹਰਬਾਨੀ ਭੈਣ ਜੀ, ਤੁਸੀਂ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ, ਵਕਤ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you ਜੀ, thank you.
ਸੋ ਦੋਸਤੋ, ਤੁਸੀਂ ਪੂਰੀ ਗੱਲਬਾਤ ਸੁਣੀ। ਸੱਚਮੁੱਚ ਇਹਨਾਂ ਨੇ ਉਹ ਗੱਲਾਂ ਕੀਤੀਆਂ ਨੇ ਜਿਨ੍ਹਾਂ ਦੀ ਸੱਚਮੁੱਚ ਅੱਜ ਜ਼ਰੂਰਤ ਹੈ। ਪੈਸੇ ਦੀ ਦੌੜ ਇੰਨੀ ਕੁ ਲੱਗ ਚੁੱਕੀ ਹੈ ਕਿ ਅਸੀਂ ਰਿਸ਼ਤਿਆਂ ਨੂੰ ਖਤਮ ਕਰੀ ਜਾ ਰਹੇ ਹਾਂ, ਰਿਸ਼ਤੇ ਤਾਰ-ਤਾਰ ਹੋ ਰਹੇ ਨੇ। ਉਹੀ ਗੱਲ ਕੀਤੀ ਨਾ ਇਹਨਾਂ ਨੇ ਵੀ ਕਿ ਇੱਕ ਸਮਾਂ ਸੀ ਜਦੋਂ ਪੂਰਾ ਪਰਿਵਾਰ ਸ਼ਾਮ ਨੂੰ ਇਕੱਠਿਆਂ ਬੈਠਦਾ ਸੀ ਔਰ ਪੂਰੇ ਦਿਨ ਦੀਆਂ ਜਿਹੜੀਆਂ ਗਤੀਵਿਧੀਆਂ ਸੀਗੀਆਂ, ਕੋਈ ਕਿਸੇ ਨੂੰ ਸਰੀਰਕ ਪ੍ਰੋਬਲਮ ਹੈ, ਕਿਸੇ ਨੂੰ ਇਕਨੋਮਿਕਲੀ ਪ੍ਰੋਬਲਮ ਹੈ, ਤਾਂ ਉਹ ਡਿਸਕਸ ਕੀਤੀਆਂ ਜਾਂਦੀਆਂ ਸੀ ਔਰ ਬਜ਼ੁਰਗ ਜੋ ਕਹਿੰਦੇ ਸੀ ਉਹ ਅੰਤਮ ਫੈਸਲਾ ਮੰਨਿਆ ਜਾਂਦਾ ਸੀ। ਸੋ ਅੱਜ ਦਿਨੋਂ ਦਿਨ ਵੱਧ ਰਹੀ ਬਿਰਧ ਆਸ਼ਰਮਾਂ ਦੀ ਗਿਣਤੀ ਦੇ ਵੀ ਇਹਨਾਂ ਨੇ ਬੜਾ ਜਵਾਬ ਦਿੱਤਾ ਹੈ। ਔਰ ਕਿਉਂਕਿ ਜਦੋਂ ਬਜ਼ੁਰਗ ਨਜ਼ਰਅੰਦਾਜ਼ ਹੁੰਦੇ ਹੈ, ਫਿਰ ਉਹਨਾਂ ਨੂੰ ਸਹਾਰੇ ਵਾਸਤੇ, ਗੱਲਬਾਤ ਵਾਸਤੇ ਕੋਈ ਨਾ ਕੋਈ ਘਰ ਦਾ ਜੀ ਮੈਂਬਰ ਜ਼ਰੂਰ ਚਾਹੀਦਾ ਹੁੰਦਾ ਹੈ। ਉਹ ਵੀ ਜਦੋਂ ਮਿਲਦਾ ਨਹੀਂ, ਇਕਾਂਤ ਮਹਿਸੂਸ ਕਰਦੇ ਨੇ। ਐਡੇ ਵੱਡੇ ਵੱਡੇ ਘਰ ਅੱਜ ਕੱਲ੍ਹ ਬਣਾਏ ਹੋਏ ਨੇ ਕਿ ਬੰਦਾ ਜਿਹੜਾ ਹੈ ਆਪਣੇ ਘਰ ਦੇ ਵਿੱਚ ਇਕੱਲਾਪਨ ਉਦੋਂ ਮਹਿਸੂਸ ਕਰਦਾ ਹੈ ਜਦੋਂ ਸਭ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਲੋਨਲੀਨੈਸ ਦੀ ਜਿਹੜੀ ਫੀਲਿੰਗ ਹੈ ਉਹ ਹੋ ਰਹੀ ਹੈ। ਸੋ ਦੋਸਤੋ, ਇਸ ਪ੍ਰੋਗਰਾਮ ਦੇ ਨਾਲ ਰਿਲੇਟਡ ਤੁਸੀਂ ਕਮੈਂਟ ਜ਼ਰੂਰ ਦੇਣੇ ਆ। ਜੇਕਰ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੁੰਦੇ ਹੋ ਤੇ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। POSU-NAMA ਚੈਨਲ ਦੀ ਟੀਮ ਤੁਹਾਡੇ ਘਰ ਆਏਗੀ ਔਰ ਤੁਹਾਨੂੰ ਰਿਕਾਰਡ ਕਰੇਗੀ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।